ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਛੇ ਜੂਨ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜੋ ਸਿੰਘ ਸਾਹਿਬਾਨ ਵੱਲੋਂ ਸੰਦੇਸ਼ ਦਿੱਤਾ ਜਾਣਾ, ਜਿਸ ਤੇ ਮੱਦੇਨਜ਼ਰ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੂਮਾ ਵੱਲੋਂ ਜਿਹੜਾ ਵਿਰੋਧ ਆ ਉਹ ਲਗਾਤਾਰ ਕੀਤਾ ਜਾ ਰਿਹਾ, ਜਿਹਦੇ ਸਬੰਧ ਦੇ ਵਿੱਚ ਬਾਬਾ ਬਲਵੀਰ ਸਿੰਘ ਛਿਆਨਵੇਂ ਕਰੋੜੀ ਮੁਖੀ ਬੁੱਢਾ ਦਲ ਤੇ ਹੋਰ ਜਿਹੜੀਆਂ ਸਿੱਖ ਸੰਗਤਾਂ ਨੇ ਉਹਨਾਂ ਦੇ ਵਿਰੋਧ ਦੇ ਵਿੱਚ ਲਗਾਤਾਰ ਨਿੱਤਰ ਰਹੀਆਂ ਨੇ। ਕਿ ਆਖਰਕਾਰ ਹੁਣ ਸਿੰਘ ਸਾਹਿਬਾਨ ਤੋਂ ਬਾਅਦ ਉਹ ਕਿਹੜੇ ਸਿੰਘ ਸਾਹਿਬਾਨ ਹੋਣਗੇ ਜਿਹੜੇ ਸਿੱਖ ਪੰਥ ਦੇ ਨਾਲ ਜਿਹੜਾ ਸੰਦੇਸ਼ ਨੇ ਉਹ ਜਾਰੀ ਕਰਨਗੇ? ਕੀ ਗਿਆਨੀ ਰਘਬੀਰ ਸਿੰਘ ਸੰਦੇਸ਼ ਜਾਰੀ ਕਰ ਸਕਦੇ ਨੇ? ਕੀ ਸੰਗਤਾਂ ਨੂੰ ਪ੍ਰਵਾਨ ਹੋਵੇਗਾ? ਇਸ ਤੇ ਪੂਰੀ ਅਸੀਂ ਜਿਹੜੀ ਹੈ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਆਪਾਂ ਪਹਿਲਾਂ ਵੀ ਤੋਂ ਇਸ ਮਾਮਲੇ ਨੂੰ ਲੈ ਕੇ ਜ਼ਿਕਰ ਕੀਤਾ ਜੀ, ਪੂਰਾ ਪ੍ਰੋਗਰਾਮ ਦਾ ਜ਼ਿਕਰ ਕੀਤਾ, ਤੇ ਅੱਜ ਫਿਰ ਆਪਾਂ ਗੱਲ ਕਰ ਰਹੇ ਹਾਂ, ਕਿਉਂਕਿ ਥੋੜਾ ਪਹਿਲਾਂ ਜ਼ਿਕਰ ਕਰੋ ਕਿ ਹੁਣ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵਿੱਚ ਵਿਰੋਧ ਦੇ ਵਿੱਚ ਹੋਰ ਕਿਹੜੀਆਂ ਜਥੇਬੰਦੀਆਂ ਆ ਗਈਆਂ, ਕਿਉਂਕਿ ਪਹਿਲਾਂ ਗਿਆਨੀ ਹਰਨਾਮ ਸਿੰਘ ਧੂਮਾ ਨੇ ਜਿਹੜਾ ਵਿਰੋਧ ਕੀਤਾ, ਉਸ ਤੋਂ ਬਾਅਦ ਅੱਜ ਜ਼ਿਕਰ ਕਰ ਰਹੇ ਕਹਿੰਦੇ ਹੋਰ ਸੰਗਤਾਂ ਵੀ ਆਈਆਂ ਨੇ, ਕਿਹੜੀ ਕਿਹੜੀ ਜਥੇਬੰਦੀਆਂ ਸਾਹਮਣੇ ਆ ਗਈਆਂ?
ਉਹ ਤਾਂ ਦੇਖੋ ਅਮਰਜੀਤ, ਉਸੇ ਦਿਨ ਤੋਂ ਹੀ ਆਪਾਂ ਦੇਖ ਰਹੇ ਹਾਂ ਕਿ ਬੁੱਢਾ ਦਲ, ਸੰਤ ਸਮਾਜ ਤਾਂ ਹੋਰ ਜਿਹੜੀਆਂ ਕਈ ਜਥੇਬੰਦੀਆਂ ਹੈਗੀਆਂ ਨੇ, ਉਹ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵਿਰੋਧ 'ਚ ਉਸੇ ਦਿਨ ਤੋਂ ਹੀ ਆ।
ਹੂੰ
ਵੈਸੇ ਤਾਂ ਇਹ ਵਿਰੋਧ ਜਦੋਂ ਤੋਂ ਉਹਨਾਂ ਨੂੰ ਇਹ ਜਿਹੜੀ ਉਹਨਾਂ ਨੇ ਆਪਣਾ ਜਿਹੜਾ ਅਹੁਦਾ ਸੰਭਾਲਿਆ, ਉਸੇ ਦਿਨ ਤੋਂ ਵਿਰੋਧ ਸ਼ੁਰੂ ਹੈ, ਪਰ ਜਦੋਂ ਹੁਣ ਛੇ ਜੂਨ ਦਾ ਹੈਗਾ, ਇਹ ਵਿਰੋਧ ਥੋੜਾ ਜਿਹਾ ਜ਼ਿਆਦਾ ਵੱਧ ਗਿਆ।
ਹੂੰ
ਹੁਣ ਗੱਲ ਆ ਕੇ ਖੜ ਗਈ ਕਿ ਕੀ ਗਿਆਨੀ ਰਘਬੀਰ ਸਿੰਘ ਜਿਹੜੇ ਸਾਬਕਾ ਜਥੇਦਾਰ ਹੈ, ਤੇ ਕੀ ਉਹ ਕੌਮ ਦੇ ਨਾਂ ਸੰਦੇਸ਼ ਦੇਣਗੇ?
ਹੂੰ ਹੂੰ
ਹੁਣ ਉਹ ਦੋ ਤਿੰਨ ਚੀਜ਼ਾਂ ਜਿਹੜੀਆਂ ਅਹਿਮ ਨੇ। ਇੱਕ ਤਾਂ ਇਹ ਕਿ ਗਿਆਨੀ ਰਘਬੀਰ ਸਿੰਘ ਦਾ ਨਾਮ ਕਿਵੇਂ ਆਇਆ, ਜਦੋਂ ਪਹਿਲਾਂ ਹੀ ਸਾਡੇ ਪੰਜ ਤਖਤ ਨੇ ਤੇ ਪੰਜੇ ਤਖਤਾਂ ਦੇ ਸਿੰਘ ਸਾਹਿਬ ਅਲੱਗ-ਅਲੱਗ ਹੈ, ਜਦੋਂ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੋਨਾਂ ਦੇ ਸਿੰਘ ਸਾਹਿਬ ਇੱਕੋ ਨੇ, ਕਿਉਂਕਿ ਕਾਰਜਕਾਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ।
ਨਾ ਵੀ ਹੂੰ ਹੂੰ ਹੂੰ
ਤਾਂ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਬਾਈ ਨੇਮ ਵਿਰੋਧ ਕਿਉਂ? ਹੁਣ ਕਈ ਵਾਰ ਦਰਸ਼ਕ ਜਾਂ ਆਮ ਲੋਕ ਸੋਚਦੇ ਆ ਕਿ ਦੂਜੇ ਸਿੰਘ ਸਾਹਿਬ ਦਾ ਵਿਰੋਧ ਕਿਉਂ ਨਹੀਂ?
ਹੂੰ
ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਪ੍ਰੋਗਰਾਮ ਹੁੰਦਾ ਹੈ ਹਰ ਸਾਲ, ਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੀ ਜਿਹੜਾ ਸੰਦੇਸ਼ ਹੈ ਉਹ ਜਾਰੀ ਹੁੰਦਾ ਹੈ ਛੇ ਜੂਨ ਨੂੰ।
ਬਿਲਕੁਲ, ਹੂੰ ਬਿਲਕੁਲ ਬਿਲਕੁਲ
ਤਾਂ ਜਦੋਂ ਗੱਲ ਹੁਣ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਹੁਕਮਨਾਮਾ ਜਾਂ ਜਿਹੜਾ ਵੀ ਸੰਦੇਸ਼ ਜਾਰੀ ਹੋਣਾ ਹੈ, ਜਾਂ ਉਹਨੂੰ ਕੁਝ ਜਿਹੜੇ ਮਾਹਿਰ ਨੇ ਉਹਨੂੰ ਹੋਰ ਸਪੀਚ ਦੀ ਭਾਸ਼ਾ ਵਿੱਚ ਵੀ ਕਹਿ ਰਹੇ ਆ ਕਿ ਸਪੀਚ ਹੋਣੀ ਹੈ, ਉਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਣੀ ਹੈ।
ਹੂੰ
ਤਾਂ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਣਾ ਹੈ ਤਾਂ ਫਿਰ ਉਹ ਆਬਵੀਅਸਲੀ ਹੈ ਕਿ ਉਹ ਕੁਲਦੀਪ ਸਿੰਘ ਗੜਗੱਜ ਜਿਹੜੇ ਸਿੰਘ ਸਾਹਿਬ ਨੇ ਕਾਰਜਕਾਰੀ, ਤੇ ਉਹੀ ਦੇਣਗੇ, ਠੀਕ ਹੈ।
ਹੂੰ ਹੂੰ ਬਿਲਕੁਲ
ਤੇ ਇਸੇ ਕਰਕੇ ਜਦੋਂ ਕੁਲਦੀਪ ਸਿੰਘ ਗੜਗੱਜ ਦਾ ਨਾਮ ਵਿਰੋਧ ਤਾਂ ਜ਼ਿਆਦਾ ਹੋ ਰਿਹਾ।
ਹੂੰ
ਹੁਣ ਗਿਆਨੀ ਰਘਬੀਰ ਸਿੰਘ ਦਾ ਨਾਮ ਕਿਵੇਂ ਆਇਆ? ਜਿਹੜੇ ਐਸਜੀਪੀਸੀ ਦੇ ਮੈਂਬਰ ਨੇ ਭਾਈ ਮਨਜੀਤ ਸਿੰਘ, ਉਹਨਾਂ ਨੇ ਇੱਕ ਆਪਣੀ ਵੀਡੀਓ ਕਲਿੱਪ ਜਾਰੀ ਕੀਤੀ ਹੈ ਤੇ ਉਹਨਾਂ ਨੇ ਮੰਗ ਕੀਤੀ ਹੈ ਕਿ ਜੇਕਰ ਵਿਰੋਧ ਜ਼ਿਆਦਾ ਹੈ ਤੇ ਅਸੀਂ ਇਸ ਵਿਰੋਧ ਨੂੰ ਘਟਾਉਣਾ ਚਾਹੁੰਦੇ ਹਾਂ, ਤਾਂ ਕਿਉਂ ਨਾ ਗਿਆਨੀ ਰਘਬੀਰ ਸਿੰਘ ਜਿਹੜਾ ਕੌਮ ਦੇ ਨਾਮ ਸੰਦੇਸ਼ ਜਾਰੀ ਕਰਨਾ, ਗਿਆਨੀ ਰਘਬੀਰ ਸਿੰਘ ਇਸ ਗੱਲ ਨੂੰ ਮੰਨਣਗੇ?
ਹੂੰ ਹੂੰ ਬਿਲਕੁਲ,
ਸੋ ਹੁਣ ਸਾਡੇ ਨਾਲ ਐਸਜੀਪੀਸੀ ਮੈਂਬਰ ਨੇ ਭਾਈ ਮਨਜੀਤ ਸਿੰਘ ਜੀ ਜੁੜ ਚੁੱਕੇ ਨੇ।
ਹੂੰ ਇਹ ਵੀ ਠੀਕ।
ਮੈਂਬਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂਬਰ ਸਾਹਿਬ, ਸਭ ਤੋਂ ਪਹਿਲਾਂ ਇਹ ਦੱਸੋ ਕਿ ਜਿਹੜਾ ਟਕਰਾਅ ਆਪਾਂ ਹੁਣ ਦੇਖ ਰਹੇ ਹਾਂ ਛੇ ਜੂਨ ਨੂੰ ਬਣਦਾ ਜਾ ਰਿਹਾ, ਜਿਹਦੇ ਵਿੱਚ ਭਾਈ ਹਰਨਾਮ ਸਿੰਘ ਜਿਹੜੇ ਧੂਮਾ ਨੇ ਉਹ ਤੇ ਨਾਲ ਦੇ ਕੁਲਦੀਪ ਸਿੰਘ ਜਿਹੜੇ ਸਿੰਘ ਸਾਹਿਬ ਨੇ ਉਹਨਾਂ ਦੇ ਵਿਚਕਾਰ, ਤਾਂ ਇਹਨੂੰ ਕੀ ਲੱਗਦਾ ਕਿ ਹੁਣ ਟਕਰਾਅ ਖਤਮ ਹੋਣ, ਕਿੱਥੇ ਤੱਕ ਖਤਮ ਹੋਣ ਦੀ ਸੰਭਾਵਨਾ ਹੈ?
ਨਹੀਂ, ਟਕਰਾਅ ਕੋਈ ਨਹੀਂ ਗਾ ਜੀ। ਮੈਂ ਬੇਨਤੀ ਕਰਨੀ ਚਾਹੁੰਦਾ, ਇਹਨੂੰ ਆਪਾਂ ਮੀਡੀਆ 'ਚ ਟਕਰਾਅ ਨਾ ਕਹੀਏ,
ਜੀ ਜੀ
ਹੂੰ
ਕਿਉਂਕਿ ਵੇਖੋ, ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਕੋਈ ਜਥੇਦਾਰ ਮੰਨਣ ਨੂੰ ਤਿਆਰ ਨਹੀਂ ਗਾ।
ਜੀ
ਹੂੰ
ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਕੀਤੀ ਆ ਵੀ ਤੁਸੀਂ ਜੇ ਕੋਈ ਨਹੀਂ ਉਹਨਾਂ ਤੋਂ ਸ਼ਹੀਦਾਂ ਦੇ ਪਰਿਵਾਰ ਆਪਦਾ ਸਨਮਾਨ ਕਰਾਉਣਾ ਚਾਹੁੰਦੇ, ਔਰ ਅਸੀਂ ਵੀ ਨਹੀਂ ਚਾਹੁੰਦੇ, ਤੇ ਤੁਸੀਂ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਲਾ ਦਿਓ, ਚਾਹੇ ਤੁਸੀਂ ਆਪ ਸਰੋਪਾ ਦੇ ਦਿਓ, ਧਾਮੀ ਸਾਹਿਬ ਨੂੰ ਕਿਹਾ, ਤੇ ਨਾ ਤੁਸੀਂ ਆਪਾਂ ਟਕਰਾਅ ਕਦੇ ਲਈ ਕਰਨਾ, ਕਿਉਂਕਿ ਉੱਥੇ ਲੋਕ ਜਿਨ੍ਹਾਂ ਦੇ ਪਰਿਵਾਰਾਂ ਦੇ ਜੀਅ ਸ਼ਹੀਦ ਹੋ ਗਏ ਆ ਨਾ, ਉਹ ਉੱਥੇ ਆਪਣੀ ਹੂਕ, ਆਪਣੇ ਹੰਝੂ ਔਰ ਦੁੱਖ ਭਰੀ ਜਿਹੜੀ ਉਹਨਾਂ ਦੀ ਕਹਾਣੀ ਆ ਨਾ, ਦਰਦ ਭਰੀ, ਉਹਨੂੰ ਉਹ ਵਿਜ਼ੂਅਲਾਈਜ਼ ਕਰਨ ਵਾਸਤੇ ਆਉਂਦੇ ਆ, ਔਰ ਉਹ ਰੀਲ ਉਹਨਾਂ ਦੇ ਦਿਮਾਗ 'ਚ ਘੁੰਮ ਜਾਂਦੀ ਜਿਹੜੀ ਇਕਤਾਲੀ ਸਾਲ ਪਹਿਲਾਂ ਇੱਥੇ ਜ਼ਬਰ
ਹੂੰ ਹੂੰ ਜੀ, ਹੂੰ
ਹੂੰ
ਤੇ ਜ਼ੁਲਮ ਦਾ ਜਿਹੜਾ ਨੰਗਾ ਨਾਚ ਹੋਇਆ ਸੀ, ਔਰ ਜਿਹੜੇ ਅਕਾਲ ਤਖਤ ਸਾਹਿਬ ਤੇ ਹਮਲਾ ਕਰਕੇ ਜੋ ਸਰਕਾਰ ਨੇ, ਇੰਦਰਾ ਗਾਂਧੀ ਨੇ ਮਾੜੀ ਕਰਤੂਤ ਕੀਤੀ ਸੀ,
ਹੂੰ ਜੀ ਜੀ
ਹੂੰ
ਉਹਨੂੰ ਲੋਕ ਜਿਹੜਾ ਹੈ ਉਹ ਸ਼ਹੀਦਾਂ ਦੇ ਪਰਿਵਾਰ ਜਿਹੜੇ ਆ ਨਾ, ਉਹ ਆਣ ਕੇ ਉਹਨਾਂ ਆਪਣੇ ਵੱਡਿਆਂ ਨੂੰ ਜਿਹੜੇ ਸ਼ਹੀਦ ਹੋ ਗਏ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ, ਔਰ ਉਹਨਾਂ ਦੇ ਮਨ ਵਿੱਚ ਬੜੇ ਗਮ ਗਮਗੀਨ ਖਿਆਲ ਹੁੰਦੇ ਆ।
ਜੀ ਜੀ ਜੀ
ਉਸ ਟਾਈਮ ਦੇ ਉੱਤੇ ਲੜਾਈ ਨਹੀਂ ਹੋਣੀ ਚਾਹੀਦੀ ਕੋਈ ਵੀ।
ਜੀ ਪੜਨ ਸਾਹਿਬ, ਇੱਕ ਇਹ ਦੱਸੋ,
ਔਰ ਮੈਂ ਸਮਝਦਾ ਲੜਾਈ ਉਹੀ ਕਰੂਗਾ ਜਿਨ੍ਹਾਂ ਦਾ ਆਣ ਕੇ ਕੋਈ ਸ਼ਹੀਦ ਨਹੀਂ ਹੋਇਆ ਇੱਥੇ, ਜਾਂ ਜਿਨ੍ਹਾਂ ਨੂੰ ਕੋਈ ਜੇਲ੍ਹ ਨਹੀਂ ਜਿਹਨਾਂ ਨੇ ਕੱਟੀ, ਉਹ ਇਹੋ ਜਿਹੀ ਗੱਲ ਕਹਿ ਸਕਦੇ, ਇਹੋ ਜਿਹਾ ਰੌਲਾ ਪਾ ਸਕਦੇ, ਦੂਜਾ ਬੰਦਾ ਨਹੀਂ ਪਾਊਗਾ ਆਣ ਕੇ ਰੌਲਾ।
ਜੀ ਜੀ ਜੀ। ਅੱਛਾ ਪੜਨ ਸਾਹਿਬ, ਕੀ ਕੀ ਤੁਹਾਨੂੰ ਲੱਗਦਾ ਹੈ ਕਿ ਗਿਆਨੀ ਰਘਬੀਰ ਸਿੰਘ ਇਸ ਗੱਲ ਤੇ ਰਾਜੀ ਹੋਣਗੇ ਕਿ ਕੀ ਮੈਂ ਕੌਮ ਦੇ ਨਾਲ ਸੰਦੇਸ਼ ਦੇਵਾਂ? ਤੁਹਾਨੂੰ ਲੱਗਦਾ ਇਸ ਗੱਲ ਨੂੰ, ਜਿੱਦਾਂ ਦੇ ਹਾਲਾਤ ਆਪਾਂ ਦੇਖੇ ਪਿਛਲੇ ਦਿਨ?
ਨਹੀਂ, ਉਹ ਰਾਜ ਹੋਣ ਚਾਹੇ ਨਾ ਹੋਣ, ਕਿਉਂਕਿ ਕੌਮ ਦੀ ਮਜਬੂਰੀ ਆ ਉਹਨਾਂ ਨੂੰ ਕਹਿਣ ਸਗੋਂ ਤੁਸੀਂ ਮਤਲਬ ਦਿਓ ਸੰਦੇਸ਼,
ਹੂੰ
ਹੂੰ
ਕਿਉਂਕਿ ਉਹਨਾਂ ਨੇ ਕੋਈ ਇਹਨਾਂ ਨੇ ਤੇ ਇਹਨਾਂ ਤੋਂ ਤਨਖਾਹੀਆ ਕਰਾਰ ਦਿੱਤਾ ਪਟਨਾ ਸਾਹਿਬ ਵਾਲਿਆਂ ਨੇ,
ਹੂੰ
ਜਿਹੜੇ ਦੋ ਜਥੇਦਾਰ ਬਣੇ ਇਹਨਾਂ ਤੋਂ ਤਨਖਾਹੀਆ ਕਰਾਰ ਦਿੱਤਾ, ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਆਖਿਆ ਤੁਸੀਂ ਵੀ ਆਣ ਕੇ ਆਪਦੀ ਗਲਤੀ ਇੱਥੇ ਦੱਸੋ,
ਜੀ
ਹੂੰ
ਉਹਨਾਂ ਸੰਦੇਸ਼ ਕੀਤਾ। ਇਹ ਤਾਂ ਵੈਸੇ ਅਕਾਲ ਤਖਤ ਤੇ ਸੰਦੇਸ਼ ਨਹੀਂ ਹੁਣ ਦੇ ਸਕਦੇ, ਕਿਉਂਕਿ ਜਦੋਂ ਪਟਨਾ ਸਾਹਿਬ ਦੇ ਜਥੇਦਾਰਾਂ ਨੇ ਗਿਆਨੀ ਗੜਗੱਜ ਨੂੰ ਇਹ ਗੱਲ ਕਹਿ ਦਿੱਤੀ ਆ, ਤਰਖਾਹੀਆ ਕਰਾਰ
ਹੂੰ
ਹੂੰ
ਦਿੱਤਾ ਹੈ ਤੇ ਤੁਸੀਂ ਇੱਥੇ ਬੈਠ ਕੇ ਗਲਤ ਫੈਸਲੇ ਕਰਦੇ ਹੋ, ਤੁਹਾਨੂੰ ਕੌਮ ਨੇ ਪ੍ਰਵਾਨ ਨਹੀਂ ਗਾ ਕੀਤਾ, ਤੁਹਾਨੂੰ ਕਿਸੇ ਜਥੇਬੰਦੀ ਨੇ ਸਰੋਪਾ ਨਹੀਂ ਦਿੱਤਾ।
ਹੂੰ ਜੀ ਜੀ
ਤੇ ਇਹ ਤਾਂ ਮਤਲਬ ਸਾਫ਼ ਸਪਸ਼ਟ ਗੱਲ ਹੈ। ਸਗੋਂ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਸਗੋਂ ਕਹਿਣ ਇਹ ਇਹ ਆਪਣਾ ਤੁਸੀਂ ਜਿਹੜੇ ਆ ਇਹ ਆਪਣੇ ਸਰੋਪਾ ਦਿਓ, ਜਾਂ ਕਿ ਜੇ ਨਹੀਂ ਉਹਨਾਂ ਦੇ ਦੋੜਾ ਕਿ ਹੋਰ ਸਿੰਘ ਸਾਹਿਬ ਨੂੰ ਫਿਰ ਕਹਿਣ, ਕਿਉਂਕਿ
ਜੀ ਜੀ ਜੀ। ਅੱਛਾ ਪ੍ਰੇਮੀ ਸਾਹਿਬ, ਇੱਕ ਇੱਕ ਇਹ ਦੱਸੋ ਕਿ ਜਿਸ ਤਰ੍ਹਾਂ ਆਪਣੇ ਪੰਜ ਤਖਤ ਹੈਗੇ ਆ ਸਿੱਖਾਂ ਦੇ, ਸਰਵਉੱਚ ਤਖਤ ਨੇ, ਤਾਂ ਕੀ ਜੇਕਰ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਵਿਰੋਧ ਹੈ ਤਾਂ ਦੂਜੇ ਤਖਤਾਂ ਦੇ ਜਥੇਦਾਰ ਆ ਉਹਨਾਂ ਦੀ ਵੀ ਕਿਸੇ ਡਿਊਟੀ ਲਾਈ ਜਾ ਸਕਦੀ ਹੈ?
ਨਹੀਂ, ਅਜੇ ਤੱਕ ਇਹੋ ਜਿਹੀ ਕੋਈ ਮਰਿਆਦਾ ਨਹੀਂ ਹੈਗੀ ਅਜੇ ਤੱਕ, ਕਿਉਂਕਿ ਉਹਨਾਂ ਦਾ ਤਾਂ ਅੱਗੇ ਵਾਰ-ਵਾਰ ਚੱਲ ਰਿਹਾ ਹੈ।
ਜੀ ਹੂੰ
ਇਹੋ ਜਿਹੀ ਕੋਈ ਗੱਲ ਹੈ ਨਹੀਂ ਕਿ ਇੱਥੇ ਜਦੋਂ ਹੈੱਡ ਗ੍ਰੰਥੀ ਸਾਹਿਬ ਬੈਠੇ ਨੇ ਆਪਣੇ ਅਕਾਲ ਤਖਤ ਸਾਹਿਬ ਦੇ ਤੋਂ ਦੂਸਰੇ ਨੰਬਰ ਤੇ ਹੁੰਦੇ, ਸਗੋਂ ਪਹਿਲੇ ਨੰਬਰ ਤੇ ਹੁੰਦੇ ਆ, ਉਹਨਾਂ ਨੂੰ ਕਿਹਾ ਜਾਣਾ ਚਾਹੀਦਾ ਵੀ ਤੁਸੀਂ ਮਤਲਬ ਸੰਦੇਸ਼ ਜਿਹੜਾ ਇਹ ਦਿਓ, ਤੁਸੀਂ ਆਣ ਕੇ ਇਹ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਰੋਪੇ ਦਿਓ, ਉਹ ਉਹਨਾਂ ਤੋਂ ਲੈਣਾ ਵੀ ਚਾਹੁੰਦੇ ਆ ਉਹ।
ਹੂੰ ਜੀ
ਇਹ ਆਪਾਂ ਨੂੰ ਕਿਉਂ ਆਪਾਂ ਲੜਾਈ ਪੈਣਾ ਪੈਣਾ ਨਹੀਂ ਚਾਹੀਦਾ ਸਾਨੂੰ ਲੜਾਈ 'ਚ
ਹੂੰ
ਜੀ ਜੀ
ਕਿਸੇ ਗੱਲ ਦੇ ਵਿੱਚ ਸਾਨੂੰ ਬਿਲਕੁਲ ਨਹੀਂ ਪੈਣਾ ਚਾਹੀਦਾ।
ਜੀ। ਪਰ ਕੱਲ ਗਿਆਨੀ ਕੁਲਦੀਪ ਸਿੰਘ ਗੜਗੱਜ ਮੀਡੀਆ ਨਾਲ ਗੱਲਬਾਤ ਕੀਤੀ ਹੈ ਉਹਨਾਂ ਨੇ, ਔਰ ਉਹਨਾਂ ਨੇ ਇਹ ਗੱਲ ਕਹਿ ਤੀ ਕਿ ਜੇਕਰ ਕੋਈ ਮੇਰੇ ਤੋਂ ਨਹੀਂ ਲੈਣਾ ਚਾਹੁੰਦਾ ਤਾਂ ਕੋਈ ਗੱਲ ਨਹੀਂ, ਔਰ ਉਹਨਾਂ ਨੇ ਇਹ ਵੀ ਕਹਿਤੀ ਕਿ ਜੇਕਰ ਕੋਈ ਹੋਰ ਆ ਕੇ ਸੰਦੇਸ਼ ਦੇਣਾ ਚਾਹਵੇ ਤਾਂ ਮੈਨੂੰ ਕੋਈ ਇਤਰਾਜ਼ ਨਹੀਂ। ਇਹ ਗੱਲ ਕੱਲ ਕੁਲਦੀਪ ਸਿੰਘ ਗੜਗੱਜ ਕਹਿ ਚੁੱਕੇ ਨੇ।
ਹਾਂ, ਤੇ ਮੈਂ ਕਹਿੰਦਾ ਸਭ ਚੰਗੀ ਕਹੀ ਉਹਨਾਂ ਨੇ, ਉਹ ਉਹ ਉਹਨਾਂ ਨੇ ਸਿਆਣਪ ਵਾਲੀ ਗੱਲ ਕੀਤੀ ਆ, ਸਭ ਚੰਗੀ ਕਹੀ ਆ ਗੱਲ।
ਹੂੰ
ਜੇ ਇਹ ਗੱਲ ਕਹੀ ਆ ਤੇ ਬਹੁਤ ਚੰਗੀ ਆ, ਜੇ ਉਹਨਾਂ ਇਹ ਗੱਲ ਕਹੀ ਤੇ ਬਹੁਤ ਚੰਗੀ ਆ, ਸਭ ਚੰਗੀ ਗੱਲ, ਕਿਉਂਕਿ ਉਹ ਸਾਰੀ ਵਕਤ ਦੀ ਨਜ਼ਾਕਤ ਨੂੰ ਸਮਝ ਗਏ ਆ ਤੇ ਜੇ ਉੱਥੇ ਕੋਈ ਰੌਲਾ ਜਿਹੜਾ ਨਹੀਂ ਪੈਣਾ ਚਾਹੀਦਾ।
ਹੂੰ ਜੀ ਹੂੰ
ਮੈਂ ਵੀ ਇਹੋ ਹੀ ਬੇਨਤੀ ਕਰਨੀ ਚਾਹੁੰਦਾ,
ਜੀ
ਹੂੰ
ਮੈਂ ਵੀ ਇਹੋ ਹੀ ਖਾਲਸਾ ਪੰਥ ਨੂੰ ਬੇਨਤੀ ਕਰਨੀ ਚਾਹੁੰਦਾ ਹੈ ਕਿ ਆਪਾਂ ਇਹ ਲੜਨ ਦਾ ਦਿਨ ਨਹੀਂਗਾ, ਇੱਥੇ ਤਾਂ ਸਿਰ ਜੋੜਨ ਦਾ, ਅਕਾਲ ਤਖਤ ਸਾਹਿਬ ਤੇ ਆਣ ਕੇ ਤਾਂ ਸਿਰ ਜੋੜੀਦੇ ਆ ਸਗੋਂ, ਔਰ ਇੱਕ ਦੂਜੇ ਨਾਲ ਗਲਵੱਕੜੀਆਂ ਪਾਈ ਦੀ, ਇੱਥੇ ਲੜਨ ਵਾਲਾ ਦਿਨ ਨਹੀਂਗਾ।
ਜੀ ਜੀ ਜੀ
ਤੇ ਨਾਲੇ ਇਹ ਜਿਹੜਾ ਦਿਨ ਆ ਇਹ ਬਹੁਤ ਮਤਲਬ ਵੇਖੋ ਨਾ ਕੌਮੀ ਸੋਚ ਵਾਲਾ ਦਿਨ ਆ ਵੀ ਸਾਡੇ ਨਾਲ ਹੋਇਆ ਕੀ ਸੀ, ਸਾਡੇ ਨਾਲ
ਹੂੰ
ਜੀ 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 ਜੀ
ਬੀਤਿਆ ਕੀ ਇਕਤਾਲੀ ਸਾਲ ਪਹਿਲਾਂ ਸਾਡੀ ਕੌਮ ਨਾਲ ਇਹੋ ਜਿਹਾ ਵਿਵਹਾਰ ਕੀਤਾ ਗਿਆ ਸੀ ਹਿੰਦੁਸਤਾਨ ਦੀ ਸਰਕਾਰ ਇੰਦਰਾ ਗਾਂਧੀ ਵੱਲੋਂ।
ਜੀ ਜੀ ਜੀ
ਇਹ ਸਗੋਂ ਸੋਚਣ ਦਾ ਸਮਾਂ ਇਹ ਵੇ ਆ।
ਜੀ। ਅੱਛਾ ਪਟੇਲ ਸਾਹਿਬ, ਤੁਹਾਡੀ ਕੋਈ ਗੱਲਬਾਤ ਹੋਈ ਹੈ ਬਾਬਾ ਧੂਮਾ ਦੇ ਨਾਲ? ਕੋਈ ਗੱਲਬਾਤ ਕੀਤੀ ਤੂੰ ਦੋ ਇੱਕ ਦੋ ਦਿਨ ਚ ਤੁਸੀਂ ਵੀ ਇਦਾਂ ਕਿਵੇਂ ਮਸਲਾ ਨਿਪਟਾਇਆ ਜਾਵੇ?
ਨਹੀਂ, ਮੈਂ ਨਹੀਂ ਉਹਨਾਂ ਨਾਲ ਕੋਈ ਗੱਲ ਕੀਤੀ, ਪਰ ਮੈਂ ਉਹਨਾਂ ਨੂੰ ਇਹ ਵੇਖੋ ਇਹ ਮੈਂ ਸ਼੍ਰੋਮਣੀ ਕਮੇਟੀ ਨੂੰ ਕਹਾਂ ਕਹਿਣਾ ਚਾਹੁੰਦਾ, ਕਿਉਂਕਿ ਪ੍ਰਬੰਧ ਉਹਨਾਂ ਦਾ ਉੱਥੇ।
ਅੱਛਾ, ਤੁਹਾਡੀ ਐਸਜੀਪੀਸੀ ਪ੍ਰਧਾਨ ਨਾਲ ਗੱਲ ਕੀਤੀ ਤੁਸੀਂ ਵੀ ਇਹਨੂੰ ਨਿਪਟਾਓ ਵਿੱਚ?
ਬਿਲਕੁਲ
ਮੈਂ ਉਹਨਾਂ ਨੂੰ ਮੈਂ ਉਹਨਾਂ ਨੂੰ ਐਸਜੀਪੀਸੀ ਪ੍ਰਧਾਨ ਨੂੰ ਵੀ ਕਿਹਾ ਹੈ ਔਰ ਉਹਨਾਂ ਦੇ ਜਿਹੜੇ ਸੈਕਟਰੀ ਨੇ ਉਹਨਾਂ ਨੂੰ ਵੀ ਕਿਹਾ ਹੈ।
ਜੀ।
ਇਹ ਗੱਲ ਜਿਹੜੀ ਉਹ ਵੀ ਚਾਹੁੰਦੇ ਆ ਵੀ ਇਹ ਗੱਲ ਜਿਹੜੀ ਇੱਥੇ ਨਾ ਹੋਵੇ, ਕਿਉਂਕਿ ਇੱਥੇ ਰੌਲਾ ਨਹੀਂ ਕੋਈ ਵੀ ਚਾਹੁੰਦਾ,
ਬਿਲਕੁਲ।
ਹੂੰ ਜੀ ਜੀ ਜੀ।
ਤੁਹਾਨੂੰ ਮੈਂ ਦੱਸਾਂ ਜੀ। ਤੇ ਨਾ ਹੀ ਰੌਲਾ ਚਾਹੁੰਦੇ, ਨਾ ਹੀ ਹੋਣ ਦੇਣਾ ਚਾਹੁੰਦੇ ਰੌਲੇ ਨੂੰ ਵੀ ਇਹੋ ਜਿਹੀ ਕੋਈ ਗੱਲ ਰੌਲੇ ਵਾਲੀ ਆਵੇ, ਕਿਉਂਕਿ ਕਦੇ ਵੀ ਅੱਗੇ ਹੀ ਸਿੱਖ ਕੌਮ ਦੀ ਤਾਂ ਅੱਗੇ ਵੇਖੋ ਨਾ ਕਿੱਡੀ ਅਧੋਗਤੀ ਹੋਣ ਡਈ ਆ, ਔਰ ਇੱਕ ਤਖਤ ਦੇ ਜਥੇਦਾਰ ਦੂਜਿਆਂ ਨੂੰ ਕੱਢ ਰਿਹਾ, ਦੂਜੇ ਦੂਜਿਆਂ
ਹੂੰ
ਹੂੰ ਹੂੰ
ਨੂੰ ਨਹੀਂ ਮੰਨ ਰਹੇ। ਕਿਉਂਕਿ ਹੁਣ ਤਾਂ ਖਾਲਸਾ ਪੰਥ ਨੂੰ ਆਪਣੇ ਗਰੀਬਾਨ 'ਚ ਝਾਤੀ ਮਾਰ ਕੇ ਤੇ ਇਹ ਪਰੰਪਰਾ ਜਿਹੜੀ ਤੋੜ ਦਿੱਤੀ ਇੱਕ ਪਰਿਵਾਰ ਨੇ, ਇੱਕ ਪਰਿਵਾਰ ਨੇ ਤੋੜੀ ਸਾਰੀ ਪਰੰਪਰਾ ਜਿਹੜੀ ਇੱਕ ਪਰਿਵਾਰ ਨੂੰ ਬਚਾਉਣ ਵਾਸਤੇ।
ਹੂੰ ਹੂੰ
ਔਰ ਇੱਥੇ ਸਗੋਂ ਜਥੇਦਾਰ ਸਾਹਿਬਾਨ ਜਿਹੜੇ ਆ ਸਰਬ ਪ੍ਰਮਾਣਿਤ ਲਾਈਏ ਔਰ ਪਰੰਪਰਾ ਨੂੰ ਬਹਾਲ ਕਰੀਏ, ਨਾ ਆਪਾਂ ਖਾਲਸਾ ਪੰਥ ਦੀ ਨੂੰ ਹੋਰ ਖੁਆਰੀ ਵਾਲੇ ਪਾਸੇ ਨੂੰ ਤੋਰੀਏ।
ਅੱਛਾ ਅੱਛਾ ਇੱਕ ਆਖਰੀ ਸਵਾਲ ਮੇਰੇ ਮੇਰੇ ਪ੍ਰਧਾਨ ਸਾਹਿਬ, ਇੱਕ ਆਖਰੀ ਸਵਾਲ ਆ।
ਇਹ ਨਹੀਂ ਚਾਹੀਦਾ।
ਤੁਸੀਂ ਜਥੇਦਾਰਾਂ ਦੀ ਗੱਲ ਕੀਤੀ ਹੈ, ਇੱਕ ਪਰਿਵਾਰ ਦੀ ਗੱਲ ਕੀਤੀ ਹੈ, ਤਾਂ ਹੁਣ ਇੱਕ ਦੋ ਗੱਲ ਪੰਜ ਚਾਰ ਦਿਨਾਂ ਤੋਂ ਗੱਲ ਬੜੀ ਵਾਇਰਲ ਹੋ ਰਹੀ ਹੈ ਤੇ ਅਫਵਾਹ ਵੀ ਕਹਿ ਲਓ ਉਹਨੂੰ ਜਾਂ ਹੋ ਸਕਦਾ ਸੱਚਾਈ ਵੀ ਹੋਵੇ ਕਿ ਭਾਈ ਰਾਜੋਆਣਾ ਨੂੰ ਸਿੰਘ ਸਾਹਿਬ ਵਜੋਂ ਮਨੋਨੀਤ ਕਰਨ ਦੀ ਕੋਸ਼ਿਸ਼ਾਂ ਜਿਹੜੀਆਂ ਜਾਂ ਉਹਨਾਂ ਨੂੰ ਕੀਤਾ ਜਾ ਸਕਦਾ, ਕੋਈ ਲੱਗਦਾ ਤੁਹਾਨੂੰ ਸਹੀ ਹੈ ਇਹ?
ਦੇਖੋ, ਉਹਨਾਂ ਨੂੰ ਬਚਾਉਣ ਵਾਸਤੇ ਅੱਗੇ ਜਿਸ ਤਰ੍ਹਾਂ ਜਥੇਦਾਰ ਰਣਜੀਤ ਸਿੰਘ ਹੋਣਾਂ ਨੂੰ ਬਚਾਉਣ ਵਾਸਤੇ ਉਸ ਟਾਈਮ ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਉਹਨਾਂ ਨੇ ਉਹਨਾਂ ਨੂੰ ਲਾਤਾ ਸੀਗਾ।
ਹੂੰ
ਹੂੰ
ਔਰ ਜੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਜਿਹੜੀ ਹੋਈ ਆ, ਜੇ ਉਹਨੂੰ ਤੋਂ ਅਸੀਂ ਉਹਨਾਂ ਨੂੰ ਬਚਾਉਣ ਵਾਸਤੇ ਲਾਉਣਾ ਚਾਹੁੰਦਾ, ਲਾਉਣਾ ਚਾਹੀਦਾ, ਬਿਲਕੁਲ ਲਾਉਣਾ ਚਾਹੀਦਾ।
ਜੀ।
ਅਸੀਂ ਉਹਦੇ ਕੋਈ ਵਿਰੋਧ 'ਚ ਨਹੀਂ ਹੈਗੇ।
ਠੀਕ ਹੈ, ਠੀਕ ਹੈ ਪ੍ਰਧਾਨ ਸਾਹਿਬ, ਧੰਨਵਾਦ ਤੁਹਾਡਾ ਬਹੁਤ ਬਹੁਤ।
ਹੂੰ ਰੁਪਾਣਾ ਜੀ, ਜੇਕਰ ਕੁਲਦੀਪ ਸਿੰਘ ਗੜਗੱਜ ਦਾ ਵਿਰੋਧ ਹੋ ਰਿਹਾ ਤਾਂ ਜਿਹੜੇ ਹੋਰ ਜਥੇਦਾਰ ਨਵੇਂ ਲਗਾਏ ਗਏ ਨੇ ਜਾਂ ਹੈਗੇ ਨੇ ਉਸ ਕੁਰਸੀ ਦੇ ਉੱਪਰ, ਉਹ ਕਿਉਂ ਨਹੀਂ ਜਿਹੜਾ ਸਿੱਖ ਪੰਥ ਦੇ ਨਾਲ ਸੰਦੇਸ਼ ਜਾਰੀ ਕਰ ਸਕੇ ਕਿ ਕੀ ਆਖਰਕਾਰ ਗਿਆਨੀ ਰਘਬੀਰ ਸਿੰਘ ਨੂੰ ਕਿਉਂ ਜਿਹੜਾ ਅੱਗੇ ਲਿਆਂਦਾ ਜਾ ਰਿਹਾ?
ਦੇਖੋ, ਇਹਦੇ ਚ ਇਦਾਂ ਹੈਗਾ ਨੇ, ਆਪਣੇ ਪੰਜ ਤਖਤ ਹੈ, ਤਿੰਨ ਤਖਤ ਪੰਜਾਬ 'ਚ ਹੈ ਤੇ ਦੋ ਤਖਤ ਪੰਜਾਬ ਤੋਂ ਬਾਹਰ ਹੈ, ਪਟਨਾ ਸਾਹਿਬ।
ਹੂੰ ਹੂੰ ਬਾਹਰ, ਬਿਲਕੁਲ,
ਹੁਣ ਸਭ ਤੋਂ ਚਰਚਾ 'ਚ ਜ਼ਿਆਦਾ ਤਖਤ ਸ੍ਰੀ ਪਟਨਾ ਸਾਹਿਬ ਹੈ,
ਹੂੰ, ਜਿਹਦਾ ਲਗਾਤਾਰ ਆਪਸ ਵਿੱਚ ਟਕਰਾਅ ਚੱਲ ਰਿਹਾ।
ਲਗਾਤਾਰ ਟਕਰਾਅ ਚੱਲ ਰਿਹਾ। ਪਿਛਲੇ ਦਿਨੀ ਤਖਤ ਸ੍ਰੀ ਪਟਨਾ ਸਾਹਿਬ ਤੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਉਹਨਾਂ ਨੂੰ ਉੱਥੇ ਜਿਹੜਾ ਤਲਬ ਕੀਤਾ ਗਿਆ ਸੀਗਾ, ਠੀਕ ਹੈ, ਚਲੋ ਉਹ ਮਾਮਲਾ ਹੌਲੀ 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 ਠੰਡਾ ਹੋ ਗਿਆ।
ਹੂੰ ਹੂੰ
ਪਰ ਗੱਲ ਇਹ ਹੈ ਕਿ ਜਦੋਂ ਦੋ ਤਖਤ ਬਾਹਰ ਆ, ਉਹਨਾਂ ਨੂੰ ਪਹਿਲੇ ਹੀ ਇਹ ਗੱਲ ਕਿਹਾ ਜਾਂਦਾ ਵੀ ਇਹ ਤਾਂ ਐਸਜੀਪੀਸੀ ਦੇ ਬੀਜੇਪੀ ਦੇ ਕਬਜ਼ੇ 'ਚ ਹੈ, ਕੋਈ ਕਹਿੰਦਾ ਆਰਐਸਐਸ ਦੇ ਕਬਜ਼ੇ 'ਚ ਹੈ।
ਹੂੰ
ਹੁਣ ਰਹਿ ਗਏ ਪੰਜਾਬ ਦੇ ਤਿੰਨ ਤਖਤ। ਤਿੰਨ ਤਖਤਾਂ ਦੇ ਵਿੱਚੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਤਖਤ ਸ੍ਰੀ ਹਰਮੰਦਰ ਸਾਹਿਬ, ਤੇ ਦੋਨਾਂ ਤਖਤਾਂ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੈ।
ਹੂੰ ਗੜਗੱਜ,
ਉਸ ਤੋਂ ਬਾਅਦ ਤੀਜਾ ਤਖਤ ਜਿਹੜਾ ਪੰਜਾਬ ਦਾ ਤਖਤ ਸ੍ਰੀ ਦਮਦਮਾ ਸਾਹਿਬ, ਤੇ ਜਿਹੜੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਸਿੰਘ ਸਾਹਿਬ ਨੇ ਬਾਬਾ ਟੇਕ ਸਿੰਘ ਧਨੌਲਾ, ਤੇ ਉਹ ਤਾਂ ਪਹਿਲਾਂ ਹੀ ਗਿਆਨੀ ਕੁਲਦੀਪ ਸਿੰਘ ਗੜਗੱਜ ਤੋਂ ਵੀ ਵੱਧ ਚਰਚਾ 'ਚ ਨੇ, ਠੀਕ ਹੈ।
ਹੂੰ ਟੇਕ ਸਿੰਘ ਧਨੌਲਾ, ਬਿਲਕੁਲ ਬਿਲਕੁਲ, ਆਓ
ਉਹਨਾਂ ਦੇ ਮਾਮਲੇ ਜਿਹੜੇ ਹੈਗੇ ਨੇ, ਆਪਾਂ ਕਿਹਾ ਕਿ ਉਹਨਾਂ ਸ਼ਿਕਾਇਤਾਂ ਵੀ ਹੋਈਆਂ ਤੇ ਉਹਨਾਂ ਨੇ ਹੁਣ ਤੱਕ ਤਾਂ ਮਤਲਬ ਮੀਡੀਆ ਦੇ ਸਾਹਮਣੇ ਇੱਕ ਵਾਰ ਵੀ ਨਹੀਂ ਆਏ ਉਹ, ਤਾਂ ਇਸ ਕਰਕੇ ਲੁਕਦੇ ਨਜ਼ਰ ਆ ਰਹੇ ਆ।
ਹੂੰ ਬਿਲਕੁਲ, ਬਿਲਕੁਲ, ਉਹ ਉਹਦਾ ਲੁਕਦੇ ਹੀ ਨਜ਼ਰ ਆ ਰਹੇ ਨੇ ਮੇਰੇ।
ਤਾਂ ਇਸ ਕਰਕੇ ਸਿੰਘ ਸਾਹਿਬ ਦਾ ਜਿਹੜਾ ਸੰਦੇਸ਼ ਦੇਣ ਵਾਲਾ ਜਿਹੜਾ ਛੇ ਜੂਨ ਨੂੰ ਆ, ਉਹ ਆਖਰ ਕੁੱਲ ਮਿਲਾ ਕੇ ਜਿਹੜਾ ਬਚਦਾ ਖੁੱਜਦਾ ਜਿਹੜਾ ਰਸਤਾ ਉਹ ਇੱਕੋ ਹੀ ਗਿਆ ਕਿ ਹੁਣ ਗਿਆਨੀ ਰਘਬੀਰ ਸਿੰਘ ਤੋਂ ਕਿਉਂ ਨਾ ਦਵਾਇਆ ਜਾਵੇ।
ਹੂੰ ਇੱਕ ਰਬਾਣਾ ਜੀ, ਇਹ ਵੀ ਹੋ ਸਕਦਾ ਜੀ, ਜਿਸ ਤਰ੍ਹਾਂ ਆਪਾਂ ਗੱਲ ਥੋੜਾ ਪਿੱਛੇ ਵੀ ਆਪਾਂ ਜ਼ਿਕਰ ਕਰੀਏ, ਜਦੋਂ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੂਮਾ ਨੇ ਜਿਹੜਾ ਲਗਾਤਾਰ ਵਿਰੋਧ ਕੀਤਾ, ਤਾਂ ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਉਹਨਾਂ ਦੇ ਘਰੇ ਗਏ, ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਗਈ।
ਹੂੰ ਹੂੰ
ਮੈਨੂੰ ਲੱਗਦਾ ਇਹ ਵੀ ਗੱਲ ਕਿਤੇ ਨਾ ਕਿਤੇ ਸਾਹਮਣੇ ਆਈ ਹੋਊਗੀ ਵੀ ਅਸੀਂ ਜਿਹੜਾ ਗਿਆਨੀ ਰਘਬੀਰ ਸਿੰਘ ਜਿਹੜਾ ਸੰਦੇਸ਼ ਜਾਰੀ ਕਰਵਾ ਦਿੰਦੇ ਆ, ਪਰ ਕੁਲਦੀਪ ਸਿੰਘ ਗੜਗੱਜ ਤੋਂ ਨਹੀਂ ਨਹੀਂ ਜਿਹੜਾ ਕਰਵਾਉਂਦੇ, ਤੁਸੀਂ ਜਿਹੜਾ ਉੱਥੇ ਟਕਰਾਅ ਵਾਲੀ ਸਥਿਤੀ ਨਾ ਪੈਦਾ ਕਰਨਾ।
ਨਹੀਂ ਨਹੀਂ, ਉਹ ਤਾਂ ਤੁਸੀਂ ਕਹਿਤਾ ਕਹਿ ਤਾਂ ਦੇ ਰਹੇ ਆਪਾਂ ਵੀ ਅਸੀਂ ਜਾਰੀ ਕਰਵਾ ਦਿੰਨੇ ਆ।
ਹਾਂ
ਦੇਖੋ, ਐਸਜੀਪੀਸੀ ਮੈਂਬਰ ਆ ਨਾ ਜਿਹੜੇ, ਹੁਣ ਐਸਜੀਪੀਸੀ ਮੈਂਬਰ ਵੀ ਦੋ ਚਾਰ ਉਹਦੇ ਚ ਹਿੱਸਿਆਂ 'ਚ ਵੰਡੇ ਹੋਏ ਆ, ਠੀਕ ਹੈ, ਕੋਈ ਮੰਨ ਲਓ ਵਿਰੋਧ 'ਚ ਹੈ, ਕੋਈ ਹੱਕ ਦੇ ਵਿੱਚ ਹੈ।
ਹਾਂ ਬਿਲਕੁਲ ਜੀ, ਬਿਲਕੁਲ।
ਤਾਂ ਪਰ ਮੈਨੂੰ ਲੱਗਦਾ ਕਿ ਭਾਈ ਰਾਜੋਆਣਾ ਦੇ ਵਿਰੋਧ 'ਚ ਤਾਂ ਮੈਨੂੰ ਲੱਗਦਾ ਕੋਈ ਨਹੀਂ ਹੋਣਾ।
ਆਪਾਂ ਜ਼ਿਕਰ ਦੇਖ ਹੀ ਲਿੱਤਾ, ਐਸਜੀਪੀਸੀ ਮੈਂਬਰ ਵੀ ਜਿਹੜੇ ਕਿਤੇ ਨਾ ਕਿਤੇ ਹੱਕ ਦੇ ਵਿੱਚ ਨੇ, ਉਹਨਾਂ ਨੇ ਇੱਕੋ ਗੱਲ ਕਹੀ, ਕੁਲਦੀਪ ਸਿੰਘ ਗੜਗੱਜ ਨੂੰ ਉਤਾਰੋ ਜੋ ਮਰਜ਼ੀ ਹੈ।
ਹਾਂ, ਪਰ ਉਹ ਬੁੱਢਾ ਦਲ ਕਿੱਥੇ ਖੜਾ, ਆਪਾਂ ਉਹ ਉਹਦੇ ਇੱਕ ਵਾਰ ਜ਼ਿਕਰ ਜ਼ਰੂਰ ਕਰ ਲੈਂਦੇ
ਹਾਂ ਹਾਂ ਬਿਲਕੁਲ ਪਾਣਾ ਜੀ, ਤੁਸੀਂ ਬੁੱਢਾ ਦਲ ਦੀ ਗੱਲ ਕੀਤੀ ਹੈ। ਬੁੱਢਾ ਦਲ ਦੇ ਵਿੱਚ ਬਾਬਾ ਬਲਵੀਰ ਸਿੰਘ ਛਿਆਨਵੇਂ ਕਰੋੜੀ, ਤੁਸੀਂ ਦੇਖਿਆ ਹੀ ਲਗਾਤਾਰ ਉਹ ਵਿਰੋਧ ਵੀ ਕਰ ਰਹੇ।
ਹਾਂ।
ਜਦੋਂ ਕੁਲਦੀਪ ਸਿੰਘ ਗੜਗੱਜ ਦੀ ਤਾਜਪੋਸ਼ੀ ਹੋਈ ਸੀ ਰਾਤੋਂ ਰਾਤ, ਤਾਂ ਉਹਨਾਂ ਨੇ ਉੱਥੇ ਧਰਨਾ ਪਰ ਹੁਣ ਵੀ ਵਿਰੋਧ ਦੇ ਵਿੱਚ ਨੇ।
ਪਰ ਹੁਣ ਵੀ ਵਿਰੋਧ 'ਚ ਹੈ।
ਤਾਂ ਉਹਨਾਂ ਨੇ ਕਿਹਾ ਕਿ ਕਿਸੇ ਕਿਸਮ ਦੇ ਵਿੱਚ ਜਿਹੜਾ ਛੇ ਤਰੀਕ ਨੂੰ ਜਿਹੜੀ ਗੱਲ ਕੀਤੀ ਹੈ ਵੀ ਅਸੀਂ ਸੰਦੇਸ਼ ਆ ਉਹਨਾਂ ਤੋਂ ਨਹੀਂ ਦਵਾਣ ਦੇਵਾਂਗੇ। ਉਹਨਾਂ ਨੇ ਇਹ ਵੀ ਗੱਲ ਲਿਖਿਆ ਮੀਡੀਆ ਦੇ ਵਿੱਚ ਵੀ ਸਾਡੀ ਜਿਹੜੀ ਹੈ ਐਸਜੀਪੀਸੀ ਦੇ ਪ੍ਰਧਾਨ ਨਾਲ ਵੀ ਗੱਲਬਾਤ ਹੋਈ ਹੈ, ਕਿਉਂਕਿ ਉਹ ਕੁਝ ਰੁਝੇਵੇਂ ਦੇ ਵਿੱਚ ਨੇ, ਕਿਉਂਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਕਿਸੇ ਦੀ ਡੈਥ ਹੋ ਚੁੱਕੀ ਹੈ। ਤਾਂ ਉਹਨਾਂ ਨੇ ਕਿਹਾ ਕਿ ਕੋਈ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਜਿਸ ਤਰ੍ਹਾਂ ਉਹਨਾਂ ਨੇ ਰਘਬੀਰ ਸਿੰਘ ਦੀ ਗੱਲ ਕੀਤੀ ਹੈ, ਜੇਕਰ ਉਹਨਾਂ ਨੇ ਰਘਬੀਰ ਸਿੰਘ ਦਾ ਹੀ ਕੀਤਾ ਕਿ ਤੁਸੀਂ ਉਹਨਾਂ ਦਾ, ਹਾਂ ਸੰਤ ਸਮਾਜ ਵੀ ਨਾਲ, ਤਰਨਾ ਦਲ ਦੇ ਮੁਖੀ ਵੀ ਉਹਨਾਂ ਦੇ ਨਾਲ ਨੇ ਤੇ ਹੋਰ ਨਿਹੰਗ ਸਿੰਘ ਜਥੇਬੰਦੀ ਵੀ ਉਹਨਾਂ ਦੇ ਨਾਲ ਨੇ।
ਹੂੰ ਪਰ ਸੰਤ ਸਮਾਜ ਵੀ ਨਾਲ ਹੈ, ਸੰਤ ਸਮਾਜ। ਹੂੰ
ਉਹਨਾਂ ਨੇ ਜ਼ਿਕਰ ਕੀਤਾ, ਮੀਡੀਆ ਦੇ ਨਾਲ ਵੀ ਕੁਝ ਗੱਲਬਾਤ ਕੀਤੀ ਉਹਨਾਂ ਨੇ। ਬਾਬਾ ਬਲਵੀਰ ਸਿੰਘ ਛਿਆਨਵੇਂ ਕਰੋੜੀ ਨੇ, ਆਪਾਂ ਦਰਸ਼ਕਾਂ ਨੂੰ ਉਹ ਵੀ ਸਾਂਝੀ ਕਰਦੇ ਜਿਹੜੇ ਬਾਬਾ ਬਲਵੀਰ ਸਿੰਘ ਛਿਆਨਵੇਂ ਕਰੋੜੀ ਹੈ, ਮੀਡੀਆ ਦੇ ਨਾਲ ਇਸ ਬਾਰੇ ਜਸਟ ਗੱਲਬਾਤ ਕੀਤੀ ਹੈ ਵੀ ਛੇ ਜੂਨ ਨੂੰ ਵੀ ਕੀ ਸਥਿਤੀ ਹੋਣੀ ਚਾਹੀਦੀ ਹੈ, ਸਾਡੇ ਵੱਲੋਂ ਕੀ ਜਿਹੜਾ ਪਲਾਨ ਹੈ, ਕੀ ਕੁਝ ਕਿਹਾ, ਉਹ ਦਰਸ਼ਕਾਂ ਨਾਲ ਸਾਂਝੇ ਕਰਦੇ ਆ।
ਜੋ ਹਾਲਾਤ ਜਿਹੜੇ ਬਣੇ ਹੋਏ ਨੇ, ਜਿਵੇਂ ਨਿਹੰਗ ਸਿੰਘ ਜਥੇਬੰਦੀਆਂ ਨੇ ਤੇ ਪਹਿਲਾਂ ਤੋਂ ਹੀ ਐਲਾਨ ਕੀਤਾ ਹੋਇਆ ਕਿ ਅਸੀਂ ਜਦੋਂ ਤੱਕ ਮਰਿਆਦਾ ਦੇ ਮੁਤਾਬਕ ਸਿੰਘ ਸਾਹਿਬ ਦੀ ਜਿਹੜੀ ਦਸਤਾਰਬੰਦੀ ਜਿਹੜੀ ਉਹ ਨਹੀਂ ਕੀਤੀ ਜਾਂਦੀ ਤੇ ਜੋ ਵੀ ਜਿਹਦੀ ਆਪਣੇ ਸੇਵਾ ਸੰਗਤ ਉਦੋਂ ਵੱਲੋਂ ਲੱਗਦੀ ਹੈ, ਜਿਨ੍ਹਾਂ ਨੂੰ ਸਿੰਘ ਸਾਹਿਬਾਂ ਨੂੰ ਹਟਾਇਆ ਗਿਆ ਉਹ ਵੀ ਬਹੁਤ ਹੀ ਜਿਹੜਾ ਦੁਖਦਾਈ ਸੀ ਤੇ ਜਿਹੜਾ ਲਾਉਣਾ ਉਹ ਹੋਰ ਵੀ ਦੁਖਦਾਈ ਸੀ। ਮਰਿਆਦਾ ਦੇ ਮੁਤਾਬਕ ਨਹੀਂ ਇਹ ਕਾਰਜ ਕੀਤੇ ਗਏ। ਆਉਣ ਵਾਲੇ ਜਿਹੜੇ ਆ ਛੇ ਤਰੀਕ ਨੂੰ ਜਿਹੜਾ ਵੱਡਾ ਘੱਲੂਘਾਰਾ ਦਿਵਸ ਜਿਹੜਾ ਸਾਰਾ ਹੀ ਖਾਲਸਾ ਪੰਥ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਹਰਿਮੰਦਰ ਸਾਹਿਬ ਦੀ ਪਰਕਰਮਿਆਂ ਦੇ ਵਿੱਚ ਜਿਹੜਾ ਮਨਾਇਆ ਜਾਂਦਾ। ਤੇ ਮੈਂ ਬੇਨਤੀ ਕਰਦਾ, ਜਿੱਥੇ ਆਪਾਂ ਸਾਰਿਆਂ ਨੇ ਸ਼ਹੀਦਾਂ ਨੂੰ ਸ਼ਰਧਾ ਦੇ ਜਿਹੜੇ ਫੁੱਲ ਭੇਟ ਕਰਨੇ ਨੇ, ਉੱਥੇ ਮੈਂ ਇਹ ਬੇਨਤੀ ਕਰਦਾ ਆਪਾਂ ਸਾਰਿਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ, ਸ੍ਰੀ ਹਰਿਮੰਦਰ ਸਾਹਿਬ ਦੀ ਮਾਣ ਮਰਿਆਦਾ ਵੀ ਕਾਇਮ ਰੱਖਣੀ ਹੈ, ਕਿਉਂਕਿ ਸਾਡਾ ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਦਾ ਪਿਛੋਕੜ ਹੈ, ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ, ਸ੍ਰੀ ਹਰਿਮੰਦਰ ਸਾਹਿਬ ਦੀ ਆਨ ਬਾਨ ਤੇ ਸ਼ਾਨ ਵਾਸਤੇ ਆਪਣੀਆਂ ਕੁਰਬਾਨੀਆਂ ਕੀਤੀਆਂ ਨੇ। ਮੈਂ ਨਹੀਂ ਚਾਹੁੰਦਾ ਕਿ ਹਰਿਮੰਦਰ ਸਾਹਿਬ ਜਾਂ ਅਕਾਲ ਤਖਤ ਸਾਹਿਬ ਦੀ ਪਰਕਰਮਿਆਂ ਦੇ ਵਿੱਚ ਕੋਈ ਵੀ ਇਹੋ ਜਿਹੀ ਘਟਨਾ ਹੋਵੇ। ਬਾਹਰ ਵੀ ਬਹੁਤ ਸਾਰੀਆਂ ਜਗ੍ਹਾ ਨੇ, ਪਰ ਆਪਾਂ ਮੈਂ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿਹੜੇ ਵੀ ਇਹਨੂੰ ਚਲਾ ਰਹੇ ਨੇ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਉਹਨਾਂ ਨੂੰ ਜ਼ਰੂਰ ਜਿਹੜਾ ਉਹਨਾਂ ਨੂੰ ਸਮਝਣਾ ਚਾਹੀਦਾ, ਕਿਉਂਕਿ ਸਾਰੇ ਜਿੰਨੀਆਂ ਵੀ ਧਾਰਮਿਕ ਜਥੇਬੰਦੀਆਂ ਨੇ ਸਾਡੀਆਂ, ਨਿਹੰਗ ਸਿੰਘ ਜਥੇਬੰਦੀਆਂ, ਸੰਤ ਮਹਾਂਪੁਰਖ, ਦਮਦਮੀ ਟਕਸਾਲ, ਸਾਰੇ ਅਸੀਂ ਜਿਹੜੇ ਆ ਇੱਕ ਮਰਿਆਦਾ ਦੇ ਉੱਪਰ ਸਾਰੇ ਇਕਜੁੱਟ ਆ। ਮੈਂ ਬੇਨਤੀ ਕਰਦਾ, ਜਿੱਥੇ ਬਾਬਾ ਅਵਤਾਰ ਸਿੰਘ ਜੀ ਦਲ ਪੰਥ, ਬਾਬਾ ਬਿਧੀ ਚੰਦ ਜੀ, ਬਾਬਾ ਜੋਗਾ ਸਿੰਘ ਜੀ ਜਿਹੜੇ ਨੇ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਮੁਖੀ, ਉੱਥੇ ਹੀ ਬਾਬਾ ਨਾਗਰ ਸਿੰਘ ਜੀ ਹਰੀਆਂ ਵੇਲਾਂ ਵਾਲੇ, ਹੋਰ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ, ਜਿੱਥੇ ਦਮਦਮੀ ਟਕਸਾਲ, ਹੋਰ ਵੀ ਸੰਤ ਬਾਬਾ ਜਰਨੈਲ ਸਿੰਘ ਹੋਰਾਂ ਦੇ ਸੁਪੁੱਤਰਾਂ ਨੇ ਵੀ ਇਹੀ ਕਿਹਾ ਕਿ ਜਿਹੜੀ ਹੈ ਉਹ ਅਸੀਂ ਮਾਨ ਮਰਿਆਦਾ ਦੇ ਮੁਤਾਬਕ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਨਹੀਂ ਥਾਪੇ ਗਏ, ਜਦੋਂ ਤੱਕ ਇਹ ਮਰਿਆਦਾ ਨੂੰ ਜਿਹੜੀ ਕਾਇਮ ਰੱਖ ਕੇ ਤੇ ਉਹਦੀ ਮਰਿਆਦਾ ਤੇ ਨਾਲ ਜਿਹੜੀ ਗੱਲਬਾਤ ਨਹੀਂ ਹੁੰਦੀ, ਉਦੋਂ ਤੱਕ ਜਿਹੜੇ ਆ ਕੋਈ ਵੀ ਉੱਥੇ ਅਕਾਲ ਤਖਤ ਸਾਹਿਬ ਦੀ ਜਿਹੜੀ ਹੈ ਉਹਦੇ ਜੋ ਵੀ ਇਹ ਕਰਨਾ ਚਾਹੁੰਦੇ ਨੇ ਫਸੀਲ ਤੋਂ, ਉਹ ਜਿਹੜੇ ਆ ਉਹ ਬਿਲਕੁਲ ਮਰਿਆਦਾ ਦੇ ਉਲਟ ਹੈ। ਉਹਦਾ ਜਿਹੜਾ ਹਮੇਸ਼ਾ ਵਿਰੋਧ ਪਹਿਲਾਂ ਵੀ ਤੇ ਅੱਗੇ ਵੀ ਜਿਹੜਾ ਜਾਰੀ ਰਹਿਣਾ। ਪਰ ਮੈਂ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੇ ਪ੍ਰਧਾਨ ਨੂੰ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਤੁਸੀਂ ਜਿਹੜਾ ਬਚਨ ਵੀ ਕਰਕੇ ਗਏ ਸੀ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ, ਉਹਨੂੰ ਪੂਰਾ ਕਰੋ। ਜੇ ਨਹੀਂ ਪੂਰਾ ਹੁੰਦਾ, ਅੱਗੇ ਤੁਹਾਨੂੰ ਕਹਿੰਦੇ ਸੀ ਵੀ ਤਗੜੇ ਹੋਵੋ, ਜੇ ਨਹੀਂ ਹੁੰਦਾ ਤੇ ਫਿਰ ਜਿਹੜਾ ਉਹ ਆਪਣੇ ਸਾਈਡ ਤੇ ਹੋਣਾ ਚਾਹੀਦਾ ਤੇ ਸੇਵਾ ਕਰਨ ਦਾ ਜਿਹੜੇ ਬਹੁਤ ਅੱਗੇ ਮਹਾਨ ਪਏ ਨੇ, ਇਹ ਗੁਰੂ ਸਾਹਿਬ ਦੇ ਕਾਰਜ ਨੇ, ਇਹ ਤੇ ਹੁੰਦੇ ਹੀ ਰਹਿਣੇ ਨੇ। ਪਰ ਜਿਹੜਾ ਆਪਾਂ ਮਰਿਆਦਾ ਤੇ ਜਿਹੜੇ ਹਮਾਇਤੀ ਆ, ਸਾਡਾ ਕਿਸੇ ਨਾਲ ਨਿੱਜੀ ਵੈਰ ਵਿਰੋਧ ਨਹੀਂ, ਪਰ ਜੇ ਮਰਿਆਦਾ ਤੋਂ ਉਲਟ ਜਾ ਕੇ ਕੋਈ ਵੀ ਕੰਮ ਹੋਊਗਾ ਤੇ ਉਹਦੇ ਆਪਾਂ ਡਟ ਕੇ ਜਿਹੜਾ ਉਹਦਾ ਖਿਲਾਫ ਜਿਹੜੀ ਹੈ ਪਹਿਲਾਂ ਵੀ ਕੀਤੀ ਹੈ ਤੇ ਅੱਗੇ ਵੀ ਸਖਤ ਵਿਰੋਧ ਹੋਵੇਗਾ। ਤੇ ਜਿਹੜਾ ਅਕਾਲ ਤਖਤ ਸਾਹਿਬ ਦੇ ਮਾਨ ਮਰਿਆਦਾ ਦੇ ਤੇ ਜਿਹੜਾ ਉੱਥੇ ਕੋਈ ਵੀ ਇਹੋ ਜਿਹਾ ਕਾਰਜ ਨਹੀਂ ਕੀਤਾ ਜਾਊਗਾ ਜਿਹਦੇ ਨਾਲ ਹਾਲਾਤ ਖਰਾਬ ਹੋਣ, ਤੇ ਉਹ ਜਿਹੜੇ ਆ ਉਹ ਆਪ ਹੀ ਇਹਨਾਂ ਨੂੰ ਸੋਚਣਾ ਚਾਹੀਦਾ, ਹਾਲਾਤ ਖਰਾਬ ਹੋਣ ਤੋਂ ਜਿਹੜਾ ਉਹਨੂੰ ਬਚਾਉਣਾ ਚਾਹੀਦਾ। ਸੋ ਇਹਦੇ ਤੋਂ ਪਹਿਲਾਂ ਪਹਿਲਾਂ ਹੀ ਕੋਈ ਬਹੁਤ ਵਧੀਆ ਜਿਹੜੇ ਕਾਰਜ ਹੋਣੇ ਚਾਹੀਦੇ, ਇਹ ਵੀ ਨਹੀਂ ਹੋਣਾ ਚਾਹੀਦਾ ਫਿਰ ਜਿਹੜਾ ਜਾ ਕੇ ਕਿਤੇ ਗੁਪਤੀ ਕੋਈ ਹੋਰ ਇਹੋ ਜਿਹਾ ਕਰ ਦੇਣ। ਸਾਰਿਆਂ ਦੀ ਸਹਿਮਤੀ ਦੇ ਨਾਲ, ਸਾਰੇ ਸੰਤਾਂ ਮਹਾਂਪੁਰਖਾਂ ਦੇ, ਸਾਰੇ ਹੀ ਆਪਣੇ ਨਿਹੰਗ ਸਿੰਘ ਜਥੇਬੰਦੀਆਂ ਦੇ, ਦਮਦਮੀ ਟਕਸਾਲ, ਸਾਰਿਆਂ ਦੇ ਗੁਰਮਤੇ ਦੇ ਨਾਲ ਹੀ ਜਿਹੜੇ ਕਾਰਜ ਹੋਣੇ ਚਾਹੀਦੇ ਨੇ। ਜੇ ਨਾ ਗੁਰਮਤੇ ਦੇ ਨਾਲ ਹੋਏ ਤੇ ਫਿਰ ਉਹਨੂੰ ਪ੍ਰਵਾਨ ਨਹੀਂ ਕੀਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਬਾਬਾ ਬਲਵੀਰ ਸਿੰਘ ਜੋ ਛਿਆਨਵੇਂ ਕਰੋੜੀ ਮੁਖੀ ਨੇ ਜਾਂ ਬੁੱਢਾ ਦਲ ਦੇ, ਤਾਂ ਉਹਨਾਂ ਨੇ ਵੀ ਜਿਹੜਾ ਮੀਡੀਆ ਨਾਲ ਜਿਹੜੀ ਗੱਲਬਾਤ ਕੀਤੀ ਆ, ਤੁਸੀਂ ਸੁਣੀ ਵੀ ਆ, ਤਾਂ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਅਸੀਂ ਵੀ ਜਿਹੜਾ ਕਿਤੇ ਨਾ ਕਿਤੇ ਛੇ ਜੂਨ ਨੂੰ ਜੋ ਕੁਲਦੀਪ ਸਿੰਘ ਗੜਗੱਜ ਨੇ ਜਿਹੜਾ ਸਿੱਖ ਪੰਥ ਦੇ ਨਾਲ ਸੰਦੇਸ਼ ਜਾਰੀ ਕਰਨਾ ਤਾਂ ਅਸੀਂ ਉਹ ਨਹੀਂ ਦੇਣ ਦੇਵਾਂਗੇ। ਤਾਂ ਹੋਰ ਵੀ ਜਿਹੜਾ ਉਹਨਾਂ ਨੇ ਕਿਹਾ ਵੀ ਸਾਡੇ ਜਥੇਬੰਦੀਆਂ ਸਾਡੇ ਨਾਲ ਨੇ। ਹੁਣ ਪਾਣਾ ਜੀ, ਜਿਵੇਂ ਆਪਾਂ ਪਹਿਲਾਂ ਵੀ ਜ਼ਿਕਰ ਕਰ ਰਹੇ ਸੀ, ਮੈਂਬਰ ਸਾਹਿਬਾਨ ਨੇ ਵੀ ਜ਼ਿਕਰ ਕੀਤਾ ਕਿ ਜੇਕਰ ਗਿਆਨੀ ਰਘਵੀਰ ਸਿੰਘ ਸਿੱਖ ਪੰਥ ਦੇ ਨਾਲ ਸੰਦੇਸ਼ ਜਾਰੀ ਕਰਦੇ ਨੇ ਜਾਂ ਫਿਰ ਉਹਨਾਂ ਸ਼ਹੀਦਾਂ ਦੇ ਪਰਿਵਾਰ ਨੂੰ ਜਿਹੜਾ ਸਨਮਾਨ ਕਰਦੇ ਨੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਜਿਹੜਾ ਪਰਿਵਾਰ ਆ, ਦੋਨੇ ਭਰਾ ਨੇ ਵੀ ਜਿਹੜਾ ਸਨਮਾਨ ਲੈਣ ਤੋਂ ਇਨਕਾਰ ਕਰਤਾ ਵੀ ਅਸੀਂ ਜਿਹੜਾ ਕੁਲਦੀਪ ਸਿੰਘ ਗੜਗੱਜ ਤੋਂ ਜਿਹੜਾ ਸਨਮਾਨ ਆ ਉਹ ਨਹੀਂ ਲਵਾਂਗੇ।
ਪਰ ਪਰ ਇੱਕ ਗੱਲ ਤਾਂ ਹੈ, ਦੇਖੋ, ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਜਿਹੜੀ ਕੱਲ ਬੜੀ ਪਹਿਲ ਕਦਮੀ ਕੀਤੀ ਹੈ, ਠੀਕ ਹੈ, ਜੋ ਮਰਜ਼ੀ ਹੈ, ਪਰ ਉਹਨਾਂ ਦਾ ਵੀ ਇੱਕ ਸਵਾਗਤ ਕਰਨਾ ਬਣਦਾ ਉਹਦੀ ਪਹਿਲ ਕਦਮੀ ਦਾ।
ਹੂੰ ਹੂੰ ਇੱਕ ਰਬਾਨਾ ਜੀ, ਹੋਰ ਵੀ ਉਹਨਾਂ ਨੇ ਇਹ ਵੀ ਗੱਲ ਕੀਤੀ ਵੀ ਜੇਕਰ ਉਹ ਨਵੇਂ ਜਥੇਦਾਰ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਲਾਉਂਦੇ ਨੇ ਨਾ, ਮੈਨੂੰ ਕੋਈ ਇਤਰਾਜ਼ ਨਹੀਂ। ਮੈਨੂੰ ਲੱਗਦਾ ਆਪਾਂ ਦਰਸ਼ਕਾਂ ਨੂੰ ਉਹ ਥੋੜਾ ਜਿਹਾ ਕਲਿੱਪ ਸਾਂਝਾ।
ਨਹੀਂ ਉਹ ਹਾਂ, ਮੈਂ ਉਹ ਕਲਿੱਪ ਜ਼ਰੂਰ ਸੁਣਾ ਦਿੰਦੇ ਆਪਾਂ ਜ਼ਰੂਰ।
ਹਾਂ ਬਿਲਕੁਲ, ਜਿਹੜਾ ਖਾਸ ਤੌਰ ਤੇ ਜਿਹੜਾ ਬੀਤੇ ਦਿਨੀ ਕੁਲਦੀਪ ਸਿੰਘ ਗੜਗੱਜ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਨਾਲ ਮੁਲਾਕਾਤ ਕਰਨ ਵਾਸਤੇ ਪਹੁੰਚੇ ਸਨ, ਤਾਂ ਉਹਨਾਂ ਨੇ ਇਹ ਜ਼ਿਕਰ ਕੀਤਾ ਸੀ, ਇੱਕ ਤਾਂ ਸਨਮਾਨ ਦਾ ਜ਼ਿਕਰ ਕੀਤਾ ਸੀ, ਜੇਕਰ ਕੋਈ ਸ਼ਹੀਦ ਪਰਿਵਾਰ ਦੇ ਨਾਲ ਸਨਮਾਨ ਜਿਹੜਾ ਮੇਰੇ ਤੋਂ ਨਹੀਂ ਲੈਣਾ ਚਾਹੁੰਦਾ ਤਾਂ ਕਿਸੇ ਤੋਂ ਵੀ ਲੈ ਸਕਦਾ, ਤੇ ਦੂਜਾ ਉਹਨਾਂ ਨੇ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਜੇਕਰ ਉਹ ਕਹਿੰਦੇ ਵੀ ਦੁਬਾਰਾ ਮੁੜ ਜਿਹੜਾ ਅਕਾਲ ਤਖਤ ਸਾਹਿਬ ਜਥੇਦਾਰ ਲਗਾਇਆ ਜਾਂਦਾ ਤਾਂ ਮੈਂ ਉਹਨਾਂ ਦਾ ਜਿਹੜਾ ਸਨਮਾਨ ਆ ਬਿਲਕੁਲ ਕਰਾਂਗਾ। ਕੀ ਕੁਝ ਕਿਹਾ ਤਾਂ ਉਹ ਵੀ ਅਸੀਂ ਦਰਸ਼ਕਾਂ ਨੂੰ ਸਾਂਝਾ ਕਰਦੇ ਹਾਂ। ਸਿੰਘ ਸਾਹਿਬ, ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲੇ ਦੇ ਭਰਾ ਨੇ ਕਿਹਾ ਵੀ ਅਸੀਂ ਜਿਹੜਾ ਸਨਮਾਨ ਆ ਉਹ ਨਹੀਂ ਲਵਾਂਗੇ। ਤੁਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਕੋਈ ਮੁਲਾਕਾਤ ਕੀਤੀ ਹੈ? ਕਿਉਂਕਿ ਇਹ ਦਿਹਾੜਾ ਬੜਾ ਵੱਡਾ, ਸਾਨੂੰ ਏਕਤਾ ਨਾਲ ਮਨਾਉਣਾ ਚਾਹੀਦਾ ਹੈ।
ਦੇਖੋ, ਮੈਂ ਸਾਰੇ ਸ਼ਹੀਦਾਂ ਦਾ, ਸ਼ਹੀਦਾਂ ਦੇ ਪਰਿਵਾਰਾਂ ਦਾ ਮੈਂ ਦਿਲੋਂ ਸਨਮਾਨ ਕਰਨ ਵਾਲਾ ਬੰਦਾ। ਮੈਂ ਤੇ ਇੱਕ ਜਜ਼ਬਾਤੀ ਜਿਹਾ ਸਿੱਖ ਹਾਂ। ਮੈਂ ਕਿੰਨੇ ਸ਼ਹੀਦ ਪਰਿਵਾਰਾਂ ਨੂੰ ਮਿਲਿਆ, ਅੱਜ ਤੱਕ ਕੋਈ ਮਿਲਿਆ ਤੇ ਗੱਲ ਕਰ। ਮੈਂ ਉਹਨਾਂ ਦੀ ਦਸ਼ਾ ਦੇਖੀ ਆ ਕਿੱਦਾਂ ਦੀ ਆ। ਜੇ ਕੋਈ ਸ਼ਹੀਦ ਪਰਿਵਾਰ ਇਹ ਮਹਿਸੂਸ ਕਰਦਾ ਕਿ ਮੇਰੇ ਕੋਲੋਂ ਸਿਰੋਪਾਉ ਨਹੀਂ ਲੈਣਾ ਤੇ ਉਹਦਾ ਹੱਕ ਆ, ਪਰ ਮੇਰੇ ਦਿਲ 'ਚ ਉਸ ਸ਼ਹੀਦ ਪਰਿਵਾਰ ਲਈ ਜਿੰਨਾ ਪਹਿਲਾ ਮਾਣ ਸਨਮਾਨ ਹੀ ਉਨਾ ਹੀ ਹੋਣਾ ਤੇ ਸਦਾ ਰਹੂਗਾ। ਸ਼ਹੀਦ ਕੌਮ ਦਾ ਸਰਮਾਇਆ। ਮੈਂ ਤੇ ਸਾਰਿਆਂ ਦਾ ਹੀ ਮਾਣ ਸਨਮਾਨ ਕਰਦਾ। ਮੈਂ ਤੇ ਭਾਈ ਹਰਨਾਮ ਸਿੰਘ ਜੀ ਖਾਲਸਾ, ਉਹਨਾਂ ਦਾ ਵੀ ਬੜਾ ਮਾਣ ਸਨਮਾਨ ਕਰਦਾ। ਤੁਸੀਂ ਕਦੀ ਮੇਰੇ ਮੁਖ ਦੇ ਵਿੱਚੋਂ ਕੋਈ ਸ਼ਬਦ ਅੱਜ ਤੱਕ ਸੁਣਿਆ? ਮੈਂ ਤੇ ਗੁਰੂ ਦੀ ਇਸ ਸੋਚ ਦਾ ਧਾਰਨੀ ਆ, ਆਏ ਮਿਲ ਗੁਰਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ, ਮੇਰੀ ਖੱਲੋ ਮੋਜੜੇ ਗੁਰਸਿੱਖ ਹੰਢੰਦੇ, ਜੇ ਮੇਰੀ ਚੰਮ ਦੇ ਜੋੜੇ ਵੀ ਬਣ ਜਾਣ, ਇਹੋ ਜਿਹੇ ਗੁਰਮੁਖ ਆਪਣੇ ਚਰਨਾਂ 'ਚ ਪਾ ਲੈਣ ਤੇ ਮੈਂ ਸਮਝਦਾ ਮੇਰੇ ਸੁਭਾਗ ਆ। ਬੰਦਾ ਵੱਡਾ ਨਹੀਂ ਹੁੰਦਾ, ਪੰਥ ਵੱਡਾ। ਜੇ ਪੰਥ ਕਹੂਗਾ ਕਿ ਮੈਂ ਕੋਈ ਉਦਣ ਕਾਰਵਾਈ ਨਾ ਕਰਾਂ, ਪੰਥ ਸਾਹਮਣੇ ਮੈਂ ਹਜ਼ਾਰ ਵਾਰੀ ਝੁਕ ਜੂੰਗਾ। ਮੈਂ ਪੰਥ ਦਾ ਸੇਵਕ ਹਾਂ, ਪਰ ਮੈਂ ਸਾਰਿਆਂ ਦਾ ਮਾਣ ਸਨਮਾਨ ਕਰਦਾ ਕਰਦਾ ਰਹੂੰਗਾ। ਔਰ ਮੇਰੇ ਦਿਲ ਦੇ ਵਿੱਚ ਕਿਸੇ ਦੇ ਪ੍ਰਤੀ ਨਾ ਕਦੀ ਨਫ਼ਰਤ ਸੀ, ਨਾ ਹੋਊਗੀ। ਮੈਨੂੰ ਤੇ ਗੁਰੂ ਨੇ ਸੇਵਾ ਦਿੱਤੀ ਆ ਤੇ ਮੈਂ ਗੁਰੂ ਤੇ ਬੜਾ ਭਰੋਸਾ ਕਰਦਾ।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਕੁਲਦੀਪ ਸਿੰਘ ਗੜਗੱਜ ਜਿਹੜੇ ਬੀਤੇ ਦਿਨੀ ਜੇਲ੍ਹ ਦੇ ਵਿੱਚ ਮੁਲਾਕਾਤ ਕਰਕੇ ਆਏ ਸੀ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਨਾਲ, ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਆਖਰਕਾਰ ਕੀ ਕੁਝ ਕਿਹਾ ਉਹ ਦਰਸ਼ਕਾਂ ਨੇ ਜਿਹੜਾ ਬਿਲਕੁਲ ਕਲੀਅਰ ਸੁਣਿਆ। ਤੇ ਹੁਣ ਆਖਰਕਾਰ ਕੀ ਆਉਣ ਵਾਲੇ ਸਮੇਂ ਦੇ ਵਿੱਚ ਮਾਣਾ ਜੀ ਲੱਗਦਾ ਕਿ ਜਿਹੜਾ ਇਹ ਜਿਹੜੀ ਦੁਚਿੱਤੀ ਹੈ ਕਿਤੇ ਦੂਰ ਹੋਵੇਗੀ? ਮੈਨੂੰ ਲੱਗਦਾ ਇਹ ਦੂਰ ਹੋਣ ਦੇ ਆਸਾਰ ਲੱਗ ਰਹੇ ਨੇ ਕਿਉਂਕਿ ਉਹ
ਨਹੀਂ, ਦੇਖੋ ਗੱਲ ਇਹ ਆ ਵੀ ਇੱਕ ਇੱਕ ਚੀਜ਼ ਤਾਂ ਇੱਕ ਤਾਂ ਹੋਣਾ ਨਾ ਵੀ ਅੜੇ ਹੋਏ ਆ, ਜਿਵੇਂ ਹੁਣ ਮੰਨ ਲਓ ਵੀ ਭਾਈ ਹਰਨਾਮ ਸਿੰਘ ਖਾਲਸਾ ਧੂਮਾ ਜਿਹੜੇ ਆ ਉਹ ਅੜ ਗਏ ਵੀ ਅਸੀਂ ਤਾਂ ਇਸ ਗੱਲ ਤੇ ਅੜੇ ਗਏ ਵੀ ਅਸੀਂ ਹੁਕਮਨਾਮਾ ਨਹੀਂ ਲੈਣ, ਜਿਹੜਾ ਉਹਨਾਂ ਨੂੰ ਸੰਦੇਸ਼ ਜਾਰੀ ਨਹੀਂ ਕਰਨ ਦੇਣਾ।
ਹਾਂ ਹੂੰ ਹੂੰ
ਇਸੇ ਤਰ੍ਹਾਂ ਸੰਤ ਸਮਾਜ ਹੈ, ਇਸੇ ਤਰ੍ਹਾਂ Budha Dal ਹੈ ਜਾਂ ਹੋਰ ਜਿਹੜੀਆਂ ਸਿੱਖ ਜਥੇਬੰਦੀਆਂ ਨੇ।
ਹੂੰ
ਪਰ ਦੂਜੇ ਪਾਸੇ ਕਿਤੇ ਨਾ ਕਿਤੇ ਗਿਆਨੀ ਕੁਲਦੀਪ ਸਿੰਘ ਗੜਗੱਜ 'ਚ ਲਚਕੀਲਾਪਨ ਦਿਖਾਈ ਦਿੱਤਾ। ਜਿਹੜੀਆਂ ਕੱਲ ਉਹਨਾਂ ਨੇ ਦੋ ਤਿੰਨ ਚੀਜ਼ਾਂ ਜਿਹੜੀਆਂ ਆਪ ਹੀ ਪਹਿਲ ਕਦਮੀ ਕਰਤੀ, ਇੱਕ ਉਹਨਾਂ ਨੇ ਜਿਵੇਂ ਤੁਸੀਂ ਕਿਹਾ ਉਹਨਾਂ ਨੇ ਕਹਿਤਾ ਕਿ ਜੇਕਰ ਸਿੰਘ ਸਾਹਿਬ ਭਾਈ ਰਾਜੋਂ ਲਾਉਂਦੇ ਮੈਨੂੰ ਕੋਈ ਇਤਰਾਜ਼ ਨਹੀਂ।
ਹੂੰ ਹੂੰ ਹਾਂ
ਦੂਜਾ ਇਹ ਕਹਿਤਾ ਕਿ ਜੇਕਰ, ਦੇਖੋ ਇਹ ਇੱਕ ਬੜੀ ਵੱਡੀ ਗੱਲ ਹੁੰਦੀ ਹੈ ਕਿ ਤੁਸੀਂ ਆਪਣੇ ਆਪ ਹੀ ਇਹ ਗੱਲ ਮੰਨ ਲਵੋ ਕਿ ਜੇਕਰ ਕੋਈ ਮੇਰੇ ਤੋਂ ਸਨਮਾਨ ਨਹੀਂ ਲੈਣਾ ਚਾਹੁੰਦਾ ਤਾਂ ਨਾ ਲਵੇ, ਹਨਾ, ਵੀ ਮਤਲਬ ਬੜੇ ਸਤਿਕਾਰ ਤੋਂ ਉਹਦੇ ਨਾਲ ਕਿਹਾ ਉਹਨਾਂ ਨੇ।
ਹਾਂ ਬਿਲਕੁਲ ਹੂੰ
ਇਹ ਨਹੀਂ ਕਿਹਾ ਕਿ ਇੱਕ ਵਾਰ ਹੁੰਦਾ ਕਿ ਬੜੇ ਹੋਰ ਲਹਿਜੇ ਤਰੀਕੇ ਨਾਲ ਕਹੋ ਵੀ ਜੇ ਕੋਈ ਨਹੀਂ ਲੈਣਾ ਚਾਹੁੰਦਾ ਨਾ ਲਵੋ, ਉਹ ਨਹੀਂ।
ਹਾਂ ਬਿਲਕੁਲ। ਉਹਨਾਂ ਨੇ ਕਿਹਾ ਕਿ ਮੈਂ ਕਹਿੰਦਾ ਮੈਂ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ, ਕਹਿੰਦੇ ਮੈਂ ਬੜੇ ਨਿਮਰਤਾ ਵਾਲਾ ਜਿਹੜਾ ਇਨਸਾਨ ਆ ਕਿ ਜੇ ਕਿਸੇ ਨੂੰ ਨਹੀਂ ਲੱਗਦਾ ਵੀ ਮੇਰੇ ਤੋਂ ਸਨਮਾਨ ਨਹੀਂ ਲੈਣਾ ਤਾਂ ਕੋਈ ਗੱਲ ਨਹੀਂ, ਕਿਸੇ ਤੋਂ ਮਰਜ਼ੀ ਲੈ ਸਕਦਾ।
ਹਾਂ, ਔਰ ਔਰ ਇੱਕ ਇਹਨਾਂ ਨੇ ਉਹ ਵੀ ਕਿਹਾ ਕਿ ਜੇਕਰ ਉੱਥੇ ਕੋਈ ਸੰਦੇਸ਼ ਹੋਰ ਦੇਣਾ ਚਾਹੇ, ਉਹਨੇ ਇਹ ਵੀ ਗੱਲ ਕਹੀ ਹੈ ਨਾਲ।
ਹਾਂ ਬਿਲਕੁਲ ਬਿਲਕੁਲ
ਦੇਖੋ ਇਹ ਬੜੀ ਵੱਡੀ ਪਹਿਲ ਕਦਮੀ ਹੈ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਖੁਦ ਇਹ ਗੱਲ ਕਹਿ ਰਹੇ ਕਿ ਜੇਕਰ ਕੋਈ ਸੰਦੇਸ਼ ਹੋਰ ਦੇਣਾ ਚਾਹੇ, ਹਨਾ, ਤਾਂ ਉਹ ਉਹਨਾਂ ਉਹਨਾਂ ਨੇ ਪਹਿਲਾਂ ਹੀ ਇਹ ਗੱਲ ਕਹਿਤੀ ਕਿ ਮੈਨੂੰ ਕੋਈ ਇਤਰਾਜ਼ ਨਹੀਂ ਹੈ।
ਹੂੰ ਹੂੰ
ਤਾਂ ਆਪ ਜਿਸ ਸੀਟ ਤੇ ਉਹ ਬੈਠੇ ਆ, ਜਿਸ ਪਦਵੀ ਤੇ ਉਹ ਬੈਠੇ ਨੇ, ਬੜੀ ਸਤਿਕਾਰਤ ਪਦਵੀ ਹੈ। ਤੇ ਹੁਣ ਕੀ ਜਿਹੜੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਹੈ, ਉਹ ਹੈੱਡ ਗ੍ਰੰਥੀ ਨੇ, ਤਾਂ ਕੀ ਹੁਣ ਉਹ ਸੰਦੇਸ਼ ਜਾਰੀ ਕਰਨਗੇ ਤੇ ਨਹੀਂ ਕਰਨਗੇ, ਹਨਾ?
ਬਿਲਕੁਲ ਬਿਲਕੁਲ ਬਿਲਕੁਲ
ਗੱਲ ਉਹਨਾਂ ਤੇ ਖੜੀ ਹੈ। ਉਹ ਪਹਿਲਾਂ ਤਾਂ ਇਹ ਗੱਲ ਕਹਿ ਚੁੱਕੇ ਆ ਕਿ ਨਹੀਂ, ਮੈਂ ਦੁਬਾਰਾ ਵਾਪਸੀ ਉਹਨਾਂ ਤੇ ਉਸ ਚੀਜ਼ ਤੇ ਨਹੀਂ ਆਣਾ। ਤਾਂ ਜੇਕਰ ਸਿੱਖ ਸੰਗਤਾਂ ਉਹਨਾਂ ਨੂੰ ਕਹਿਣਗੀਆਂ, ਐਸਜੀਪੀਸੀ ਕਹੇਗੀ, ਜਾਂ ਉਹਨਾਂ ਨੂੰ ਸੰਤ ਸਮਾਜ ਕਹੇਗਾ, ਜਾਂ ਮੰਨ ਲਓ ਵੀ ਬਾਬਾ ਧੂਮਾ ਕਹਿ ਦਿੰਦੇ ਨੇ, ਜਾਂ ਉਹਨਾਂ ਨੂੰ ਬਾਬਾ ਬਲਬੀਰ ਸਿੰਘ ਜਿਹੜੇ Budha Dal ਦੇ ਮੁਖੀ ਨੇ ਉਹ ਗੱਲ ਕਹਿ ਦਿੰਦੇ ਨੇ, ਮੰਨ ਲਓ ਜੇਕਰ ਇਹ ਪੂਰੇ ਜਿਹੜੀਆਂ ਸ਼ਖਸੀਅਤਾਂ ਹੈਗੀਆਂ ਜੇਕਰ ਉਹਨੂੰ ਕਹਿੰਦੀਆਂ ਜਾਂ ਮਨਾ ਕੇ ਲਿਆਉਂਦੀਆਂ, ਤਾਂ ਕੀ ਉਹ ਸੰਦੇਸ਼ ਜਾਰੀ ਕਰਦੇ ਆ? ਤਾਂ ਜੇਕਰ ਉਹ ਸੰਦੇਸ਼ ਜਾਰੀ ਕਰਦੇ ਆ ਤਾਂ ਉਹ ਵੀ ਇੱਕ ਬੜੀ ਵੱਡੀ ਗੱਲ ਹੋਏਗੀ, ਠੀਕ ਹੈ।
ਬਿਲਕੁਲ ਬਿਲਕੁਲ
ਔਰ ਦੂਜੀ ਗੱਲ, ਜਦੋਂ ਗਿਆਨੀ ਰਘਬੀਰ ਸਿੰਘ ਸੰਦੇਸ਼ ਜਾਰੀ ਕਰ ਰਹੇ ਹੋਣਗੇ ਤਾਂ ਫਿਰ ਕੀ ਭਾਈ ਕੁਲਦੀਪ ਸਿੰਘ ਗੜਗੱਜ ਉੱਥੇ ਮੌਜੂਦ ਰਹਿਣਗੇ?
ਹੂੰ
ਠੀਕ ਉਸ ਪ੍ਰੋਗਰਾਮ ਦੇ ਵਿੱਚ ਜੇਕਰ ਉਹ ਉੱਥੇ ਮੌਜੂਦ ਰਹਿੰਦੇ ਆ ਤਾਂ ਇਸ ਤੋਂ ਵੱਡੀ ਨਿਮਰਤਾ ਨਹੀਂ ਹੋ ਸਕਦੀ, ਠੀਕ ਹੈ।
ਇਹ ਵੀ ਗੱਲ ਹੈ। ਇੱਕ ਰੁਪਾਣਾ ਜੀ ਹੋਰ ਵੀ ਹੈ, ਦੇਖੋ ਸ਼ਹੀਦਾਂ ਦੇ ਪਰਿਵਾਰ ਸਨਮਾਨ ਨਹੀਂ ਲੈ ਰਹੇ, ਸੰਦੇਸ਼ ਉਹ ਜਾਰੀ ਨਹੀਂ ਕਰ ਸਕਦੇ। ਮੇਰੀ ਗੱਲ ਸੁਣੋ, ਫਿਰ ਤਾਂ ਆਖਰ ਆਪਾਂ ਸਮਝੀਏ ਤੈਅ ਕਿ ਨਵਾਂ ਜਥੇਦਾਰ ਜਿਹੜਾ ਜ਼ਰੂਰ ਆ ਉਹ ਲਗਾਇਆ ਜਾਏਗਾ।
ਨਹੀਂ, ਉਹ ਤਾਂ ਦੇਖੋ ਨੌ, ਉਹ ਤਾਂ ਅਮਰਜੀਤ ਨੌ ਤਰੀਕ ਤੈਅ ਕੀਤੀ ਹੈ ਅੰਤਰਿਮ ਕਮੇਟੀ ਦੀ, ਨੌ ਤਰੀਕ ਨੂੰ ਨਮ ਕਿਹਨੂੰ ਲਾਉਂਦੇ ਨੇ ਨਹੀਂ ਲਾਉਂਦੇ ਉਹ ਬਾਅਦ ਦੀ ਗੱਲ ਹੈ।
ਹਾਂ
ਹੁਣ ਗੱਲ ਸਿਰਫ ਛੇ ਤਰੀਕ ਦੀ ਖੜੀ ਹੈ ਇੱਕ ਪਹਿਲਾਂ, ਵੀ ਜਦੋਂ ਉਹ ਵੱਡਾ ਇੱਕ ਸਮਾਗਮ ਹੋਏਗਾ ਜਿਸ ਦੀਆਂ ਜਿੱਥੇ ਪੂਰੀ ਦੁਨੀਆ ਦੀਆਂ ਨਜ਼ਰਾਂ ਹੁੰਦੀਆਂ ਨੇ ਉਸ ਸਮਾਗਮ ਦੇ ਉੱਪਰ, ਠੀਕ ਹੈ, ਔਰ ਉਸ ਸਮਾਗਮ ਦੇ ਵਿੱਚ ਜਦੋਂ ਜਿਵੇਂ ਤੁਸੀਂ ਕਿਹਾ ਕਿ ਤੁਹਾਡੇ ਕੋਲੋਂ ਸਨਮਾਨ ਨਹੀਂ ਲੈਣਾ ਚਾਹੁੰਦੇ ਤੇ ਤੁਹਾਨੂੰ ਸੰਦੇਸ਼ ਨਹੀਂ ਜਾਰੀ ਕਰਨ ਕਰਨ ਦੇਣਾ ਚਾਹੁੰਦੇ ਤੇ ਸੰਦੇਸ਼ ਤੁਹਾਡੀ ਥਾਂ ਤੇ ਕੋਈ ਹੋਰ ਜਾਰੀ ਕਰ ਰਿਹਾ, ਤੁਸੀਂ ਫਿਰ ਵੀ ਉਸ ਸਮਾਗਮ 'ਚ ਬੈਠੇ ਹੋ, ਤਾਂ ਇੱਕ ਇਸ ਤੋਂ ਵੱਡੀ ਨਿਮਰਤਾ ਨਹੀਂ ਹੋ ਸਕਦੀ, ਠੀਕ ਹੈ।
ਹੂੰ ਬਿਲਕੁਲ। ਹੂੰ ਹਾਂ ਬਿਲਕੁਲ, ਪਤਾ ਕੀ ਹੈ।
ਔਰ ਪਹਿਲਾਂ ਵੀ ਆਪਾਂ ਕਈ ਜਗ੍ਹਾ ਤੇ ਦੇਖਿਆ ਕਿ ਕਿੰਨੀ ਨਿਮਰਤਾ ਹੁੰਦੀ ਹੈ ਭਾਈ ਗੜਗੱਜ ਦੇ ਵਿੱਚ, ਪਰ ਹੁਣ ਦੇਖੋ ਕਿ ਗਿਆਨੀ ਰਘਬੀਰ ਸਿੰਘ ਮੰਨਣਗੇ ਕਿ ਨਹੀਂ ਮੰਨਣਗੇ, ਇਹ ਕਦੇ ਜਿਹੜਾ ਹੈਗਾ ਕਲੀਅਰ ਹੋ ਜਾਏਗਾ।
ਹਾਂ
ਤੇ ਜੇਕਰ ਗਿਆਨੀ ਰਘਬੀਰ ਸਿੰਘ ਦਿੰਦੇ ਨੇ, ਔਰ ਮੈਨੂੰ ਲੱਗਦਾ ਵੀ ਜੇਕਰ ਸਿੱਖ ਸੰਗਤਾਂ ਉਹਨਾਂ ਨੂੰ ਕਹਿੰਦੀਆਂ ਨੇ ਜਾਂ ਜਿਹੜੇ ਸਿੱਖ ਆਗੂ ਨੇ ਉਹਨਾਂ ਨੂੰ ਕਹਿੰਦੇ ਨੇ, ਤਾਂ ਮੈਨੂੰ ਲੱਗਦਾ ਵੀ ਗਿਆਨੀ ਰਘਬੀਰ ਸਿੰਘ ਨੂੰ ਇਸ ਚੀਜ਼ ਤੇ ਮੰਨ ਲੈਣਾ ਚਾਹੀਦਾ।
ਠੀਕ ਹੈ ਅਰਪਣਾ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਛੇ ਜੂਨ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਕਿਹੜੇ ਸਿੰਘ ਸਾਹਿਬਾਨਾਂ ਵੱਲੋਂ ਜਿਹੜਾ ਸੰਦੇਸ਼ ਆ ਉਹ ਸਿੱਖ ਪੰਥ ਦੇ ਨਾਲ ਜਿਹੜਾ ਜਾਰੀ ਕੀਤਾ ਜਾਵੇਗਾ, ਉਹ ਕੀ ਸਥਿਤੀ ਹੋਵੇਗੀ, ਉਹ ਮੁੜ ਦੁਬਾਰਾ ਅਸੀਂ ਤੁਹਾਨੂੰ Bolda Punjab ਦੇ ਵਿੱਚ ਜਿਹੜੀ ਸੰਖੇਪ ਜਾਣਕਾਰੀ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singh Law Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.